ਇੱਥੇ ਕਿਉਂ ਧਰਨਾ ਚੱਕਿਆ? ਪਹਿਲਾਂ ਮੈਨੂੰ ਇੱਕ ਗੱਲ ਦਾ ਦਿਓ, ਸਾਨੂੰ ਇਨਸਾਫ ਕਿਹੜਾ ਦਿੱਤਾ ਬਈ? ਅਸੀਂ ਤਾਂ ਆਪਣੇ ਬੱਚੇ ਨਾਲ ਲੜਦੇ ਪਏ ਆ, ਉੱਥੇ ਹਸਪਤਾਲ 'ਚ ਧੱਕੇ ਖਾਂਦੇ ਫਿਰ ਰਹੇ, ਸਾਡਾ ਕਿਸੇ ਨੇ ਦੁੱਖ ਤਕਲੀਫ ਪੁੱਛੀ ਆ ਕੇ ਇੱਥੇ? ਸਾਡੇ ਨਾਲ ਤਾਂ ਗੇਮ ਹੀ ਖੇਲੀ ਹੈ ਨਾ ਇਹ।
ਇੱਕ ਦਾ ਫੈਸਲਾ ਹੋ ਗਿਆ, ਇੱਕ ਦਾ ਫੈਸਲਾ ਨਹੀਂ ਹੋਇਆ।
ਸਾਡੇ ਨਾਲ ਸਾਡੇ ਨਾਲ ਕਿਹੜਾ ਫੈਸਲਾ ਕੀਤਾ ਵੀਰੇ? ਮੈਂ ਕੀ ਕਰਾਂ ਦੱਸੋ?
ਉਹ ਕਹਿੰਦੇ ਕਿ ਧਰਨਾ ਚੁੱਕਿਆ ਗਿਆ, ਸੌਦਾ ਨਹੀਂ ਕਰਨਾ, ਇਨਸਾਫ ਚਾਹੀਦਾ।
ਹੁਣ ਸਾਡੇ ਪਿੰਡ ਸਾਰਾ ਖਿਲਾਫ ਹੋ ਗਿਆ ਕਿ ਇੱਥੇ ਤੁਸੀਂ ਬੋਡੀ ਲੈ ਕੇ ਨਹੀਂ ਆਏ, ਅਸੀਂ ਬੋਡੀ ਜਿਉਂਦੇ ਦੀ ਕਿੱਦਾਂ ਚੱਕ ਲਿਆਂਦੇ ਇੱਥੇ?
ਉਹ ਭੈਣੇ, ਜੇ ਕਿਸੇ ਬੰਦੇ ਦੇ ਮੂੰਹੋਂ ਇਹ ਗੱਲ ਸੁਣ ਲਈ ਕਿ ਉਹ ਬੰਦਾ ਪੂਰਾ ਹੋਇਆ ਹੋਇਆ ਤੇ ਉਹਨੂੰ ਜ਼ਬਰਦਸਤੀ ਵੈਂਟੀਲੇਟਰ ਤੇ ਰੱਖਿਆ, ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਰਿਹਾ ਸਰ ਤੁਸੀਂ ਮਾਣਯੋਗ ਹੋ, ਤੁਸੀਂ ਵਿੱਚ ਨਹੀਂ ਆਉਣਾ, ਗਿੱਟੇ ਖਾਲਸਾ ਪੰਥ ਤੋੜੂਗਾ ਉਹਦੇ।
ਉਹਨਾਂ ਨਾਲ ਅੱਠ ਲੱਖ ਦਾ ਕੰਪਰੋਮਾਈਜ਼ ਹੋ ਚੁੱਕਿਆ ਸਾਡਾ, ਅਸੀਂ ਪੈਸੇ ਨਹੀਂ ਲੈਣੇ, ਸਾਨੂੰ ਇਨਸਾਫ ਚਾਹੀਦਾ ਕਰੋ। ਅਸੀਂ ਮੁਆਵਜ਼ੇ ਦੇ ਭੁੱਖੇ ਆਂ, ਅੱਗੇ ਵੀ ਰੋਟੀ ਖਾ ਰਹੇ ਨਾ ਦਿਹਾੜੀ ਕਰਕੇ। ਕਹਿੰਦੇ ਤੁਸੀਂ ਉਹਨਾਂ ਨਾਲ ਕਹਿੰਦੇ ਜਾ ਕੇ ਕੰਪਰੋਮਾਈਜ਼ ਕਰੋ, ਕੰਪਰੋਮਾਈਜ਼ ਕਰੋ, ਕਹਿੰਦੇ ਜਾ ਕੇ ਉੱਥੇ ਕਹੋ ਵੀ ਹਾਂ ਸਾਡਾ ਮੁੰਡਾ ਇੱਥੇ ਡੈੱਡ ਹੋ ਚੁੱਕਿਆ, ਤੁਹਾਨੂੰ ਕੁਝ ਮਿਲ ਜੂਗਾ। ਅਸੀਂ ਕਿਉਂ ਬਈ ਕਹੀਏ ਚੀਜ਼ਾਂ? ਤੁਸੀਂ ਜਾ ਕੇ ਚੈੱਕ ਕਰ ਲਓ ਕਿ ਦੂਜਾ ਮੁੰਡਾ ਜਿੰਦਾ। ਡਾਕਟਰ ਨੇ ਕਿਹਾ ਕਿ ਚੌਵੀ ਘੰਟੇ ਜਾਂ ਛੱਤੀ ਘੰਟੇ ਕੱਢ ਸਕਦਾ। ਹੁਣ ਮੈਨੂੰ ਇਹ ਦੱਸੋ, ਅਸੀਂ ਜਿਉਂਦਾ ਲਿਆ ਕੇ ਇੱਥੇ ਕਿੱਦਾਂ ਰੱਖ ਦਈਏ? ਡਾਕਟਰ ਨੇ ਇਹ ਕਿਹਾ ਕਿ ਤੁਹਾਡਾ ਮੁੰਡਾ ਬ੍ਰੇਨ ਤੋਂ ਬਿਲਕੁਲ ਖਤਮ ਹੋ ਚੁੱਕਿਆ ਹੈ, ਕੋਮਾ 'ਚ ਜਾ ਚੁੱਕਿਆ ਹੈ।
ਪ੍ਰਸ਼ਾਸਨ ਦੇ ਨਾਲ ਸਹਿਮਤੀ ਹੋਈ ਨੌਜਵਾਨਾਂ ਨੂੰ ਲੈ ਕੇ, ਜਿਸ ਦੀ ਇੱਕ ਦੀ ਡੈਥ ਹੋਈ ਸੀਗੀ, ਦਮਨਪ੍ਰੀਤ ਤੇ ਦਿਲਪ੍ਰੀਤ, ਪਰ ਉਹਨਾਂ ਦੇ ਚਾਚੀ ਇਹ ਕਹਿੰਦੇ ਸਹਿਮਤੀ ਨਹੀਂ ਹੋਈ, ਅਸੀਂ ਸਾਡਾ ਬੱਚਾ ਜਿਉਂਦਾ, ਅਸੀਂ ਕਿਵੇਂ ਚੱਕ ਲਈਏ?
ਸਾਡੇ ਨਾਲ ਕੋਈ ਗੱਲ ਮੀਡੀਆ ਵਾਲੇ ਨੇ ਨਹੀਂ ਕੀਤੀ ਜੀ।
ਕੀ ਗੱਲ ਹੋਈ ਹੈ ਭੈਣੇ ਸਾਰੀ?
ਭੈਣੇ ਵੀਰੇ, ਸਾਡੇ ਨਾਲ ਜਿਹੜੀ ਗੱਲ ਹੋਈ ਹੈ ਸਾਰਿਆਂ ਨੂੰ ਪਤਾ ਨਾ, ਦੋਵੇਂ ਬੱਚਿਆਂ ਨਾਲ ਹੋਤਾ ਨਾ। ਸਾਡਾ ਸੱਤ ਤਿੰਨ ਚਾਰ ਦਿਨ ਤੋਂ ਨਿਊਜ਼ ਆ ਰਹੀ ਕਿ ਦੂਜਾ ਮੁੰਡਾ ਖਤਮ ਹੋ ਚੁੱਕਿਆ ਹੈ, ਦੂਜਾ ਮੁੰਡਾ ਸਾਡਾ ਜਿਉਂਦਾ ਤਾਂ ਅਜੇ ਵੀ ਜ਼ਿਆਦਾ ਤੁਸੀਂ ਜਾ ਕੇ ਚੈੱਕ ਕਰ ਲਓ ਕਿ ਦੂਜਾ ਮੁੰਡਾ ਜਿੰਦਾ। ਡਾਕਟਰ ਨੇ ਕਿਹਾ ਕਿ ਚੌਵੀ ਘੰਟੇ ਜਾਂ ਛੱਤੀ ਘੰਟੇ ਕੱਢ ਸਕਦਾ। ਹੁਣ ਮੈਨੂੰ ਇਹ ਦੱਸੋ, ਅਸੀਂ ਜਿਉਂਦਾ ਲਿਆ ਕੇ ਇੱਥੇ ਕਿੱਦਾਂ ਰੱਖ ਦਈਏ? ਹੈ ਹੁਣ ਸਾਨੂੰ ਇਨਸਾਫ ਕਦ ਦਊਗਾ?
ਇਹ ਤੁਹਾਨੂੰ ਕੌਣ ਕਹਿ ਰਿਹਾ? ਉਹ ਬਲਵਿੰਦਰ ਸਿੰਘ ਕੁੰਬੜਾ ਇੱਥੇ ਖੜੇ ਨੇ, ਉਹ ਕਹਿ ਰਹੇ ਕਿ ਸਾਰਾ ਕੁਝ ਹੋ ਗਿਆ, ਸਮਝੌਤਾ ਹੋ ਗਿਆ।
ਸਾਨੂੰ ਇਨਸਾਫ ਕਦ ਮਿਲੂਗਾ? ਕਿ ਸਾਡੇ ਨਾਲ ਕਿਹਨੇ ਸਮਝੌਤਾ ਕਰੇ, ਆ ਕੇ ਗੱਲ ਕਰੇ।
ਉਹਨਾਂ ਨੇ ਮੰਗ ਪੱਤਰ ਦਿੱਤਾ ਪ੍ਰਸ਼ਾਸਨ ਨੂੰ।
ਆ ਸਾਡੇ ਸਾਈਨ ਦਿਖਾਓ ਨਾ, ਸਾਈਨ ਦਿਖਾਓ ਸਾਡੇ ਕਿੱਥੇ ਹੈ ਮਾਂ ਦੇ ਬਾਪ ਦੇ।
ਹੂੰ ਤੁਹਾਡੇ ਨਾਲ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ?
ਸਾਡੇ ਨਾਲ ਕੋਈ ਗੱਲ ਨਹੀਂ ਬਾਤ ਨਹੀਂ। ਹੁਣ ਸਾਨੂੰ ਸਰ ਉਹਨਾਂ ਨੇ ਸਿਰਫ ਆਏ ਸੀਗੇ ਪ੍ਰੈਸ ਰਿਪੋਰਟਰ ਵਾਲੇ, ਸਿਰਫ ਉਹਨਾਂ ਨੇ ਸਾਡੇ ਨਾਲ ਸਵੇਰੇ ਗੱਲ ਹੋਈ ਹੈ ਡਾਕਟਰ ਨਾਲ। ਡਾਕਟਰ ਨੇ ਇਹ ਕਿਹਾ ਕਿ ਤੁਹਾਡਾ ਮੁੰਡਾ ਬ੍ਰੇਨ ਤੋਂ ਬਿਲਕੁਲ ਖਤਮ ਹੋ ਚੁੱਕਿਆ ਹੈ, ਕੋਮਾ 'ਚ ਜਾ ਚੁੱਕਿਆ ਹੈ, ਤੇ ਹੁਣ ਪਲਸ ਚੈੱਕ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਅਜੇ ਛੱਤੀ ਘੰਟੇ ਵੱਧ ਤੋਂ ਵੱਧ ਕੱਢ ਸਕਦਾ। ਤੇ ਅਸੀਂ ਦੱਸੋ ਹੁਣ ਕਿੱਥੇ ਜਾਈਏ, ਕਿਆ ਕਰੀਏ, ਕਿੱਥੋਂ ਪੈਦਾ ਕਰੀਏ ਬੱਚਾ ਆਪਣਾ?
ਤੁਹਾਨੂੰ ਅਸੀਂ ਤੁਹਾਨੂੰ ਇਹ ਆਸ ਹੈ ਕਿ ਤੁਹਾਡਾ ਬੱਚਾ ਜਿਉਂਦਾ?
ਬੱਚਾ ਜਿਉਂਦਾ, ਬਾਬਾ ਜੀ ਬਾਹਰ ਦੇ ਬੰਦੇ ਚੈੱਕ ਕਰਕੇ ਆਏ ਆ, ਬੱਚਾ ਜਿਉਂਦਾ ਹੈਗਾ ਅਜੇ। ਉਹ ਕਹਿੰਦੇ ਚੌਵੀ ਜਾਂ ਛੱਤੀ ਤੋਂ ਵੱਧ ਬੱਚਾ ਕੱਢ ਨਹੀਂ ਸਕਦਾ। ਤੇ ਦੱਸੋ ਹੁਣ ਕੀ ਕਰਨਾ ਸਾਨੂੰ?
ਹੁਣ ਹੁਣ ਤੁਹਾਨੂੰ ਕੀ ਕਹਿ ਰਿਹਾ ਹੈ?
ਅਸੀਂ ਅਸੀਂ ਇੱਥੇ ਗੱਡੀਆਂ ਦੇ ਨੀਚੇ ਆ ਕੇ ਪੈਣਾ। ਉਹ ਸਾਰੇ ਕਹਿੰਦੇ ਖਤਮ ਹੋ ਚੁੱਕਿਆ, ਉਹਨਾਂ ਨਾਲ ਅੱਠ ਲੱਖ ਦਾ ਕੰਪਰੋਮਾਈਜ਼ ਹੋ ਚੁੱਕਿਆ ਸਾਡਾ, ਅਸੀਂ ਪੈਸੇ ਨਹੀਂ ਲੈਣੇ, ਸਾਨੂੰ ਇਨਸਾਫ ਚਾਹੀਦਾ ਕਰੋ।
ਮਤਲਬ ਤੁਸੀਂ ਪੈਸੇ ਨਹੀਂ ਲੈਣੇ, ਇਨਸਾਫ।
ਸਾਨੂੰ ਇਨਸਾਫ ਚਾਹੀਦਾ, ਇਨਸਾਫ ਕਰੋ। ਸਾਡੇ ਸਾਡੀ ਤਾਂ
ਇਹਨਾਂ ਨੇ ਇੱਕ ਮੰਗ ਪੱਤਰ ਦਿੱਤਾ, ਐਸਡੀਐਮ ਮੈਡਮ ਲੈ ਕੇ ਗਏ ਨੇ, ਜਿਸ ਦੇ ਵਿੱਚ ਇਹਨਾਂ ਦੇ ਇੱਥੇ ਬਲਵਿੰਦਰ ਸਿੰਘ ਕੁੰਬੜਾ ਦੇ, ਨਹੀਂ ਤੁਹਾਡਾ ਸਾਈਨ ਨਹੀਂ ਹੈਗਾ, ਬਲਵਿੰਦਰ ਸਿੰਘ ਕੁੰਬੜਾ ਦਾ ਲਿਖਿਆ ਹੋਇਆ, ਉਹਨਾਂ ਦਾ ਫੋਨ ਨੰਬਰ ਲਿਖਿਆ ਹੋਇਆ।
ਮੇਰੇ ਸੈਨ ਦਿਖਾਓ। ਹਾਂ,
ਕਾਫੀ ਜਿਹੜੇ ਇੱਥੇ ਪਰਿਵਾਰਕ ਮੈਂਬਰ ਉਹਨਾਂ।
ਕੌਣ ਹੈ ਬਲਵਿੰਦਰ ਸਿੰਘ? ਮੈਂ ਨਹੀਂ ਜਾਣਦੀ ਕੌਣ ਹੈ ਬਲਵਿੰਦਰ ਸਿੰਘ। ਮੇਰੇ ਮੇਰੇ ਘਰ ਦੀ ਫੈਮਿਲੀ ਦਾ ਇੱਕ ਦਾ ਵੀ ਗੁੱਠਾ ਸੈਨ ਦਿਖਾਓ ਕਿੱਥੇ ਹੈ।
ਦਿਖਾਓ ਕਿੱਥੇ ਹੈ। ਜੇ ਉਹਨਾਂ ਦਾ ਮੁੰਡਾ ਸਾਡੇ ਨਾਲ ਕਦੇ ਆ ਕੇ ਮੀਡੀਆ ਨੇ ਗੱਲੇ ਨਹੀਂ ਕੀਤੀ।
ਤੁਹਾਨੂੰ ਗੁੰਮਰਾਹ ਕਰ ਰਹੇ ਫਿਰ ਜਿਹੜੇ ਜਿੰਨੇ ਸਾਰੇ ਨੇ?
ਮੇਰੀ ਨਣਦ ਇੱਥੇ, ਮੇਰਾ ਜੇਠ ਸਾਰੇ ਇੱਥੇ ਬੈਠਦੇ ਸੀ, ਉਹਨਾਂ ਨਾਲ ਕਦੇ ਫੇਸ ਟੂ ਫੇਸ ਗੱਲ ਨਹੀਂ ਕੀਤੀ। ਉਹਨਾਂ ਤੋਂ ਕੋਈ ਦੁੱਖ ਤਕਲੀਫ ਪੁੱਛਿਆ ਹੈ ਤਾਂ ਪੁੱਛਿਆ ਨਾ, ਆਏ ਹੈ ਨਾ, ਆਏ ਸੀ ਨਾ ਪੁੱਛ ਕੇ ਉਸ ਟਾਈਮ ਹੈਗਾ ਸੀ ਨਾ, ਹੈਗਾ ਨਾ ਬੱਚਾ।
ਨਹੀਂ, ਅਸੀਂ ਆਏ ਤੁਹਾਡੇ ਕੋਲ ਆਏ, ਅਸੀਂ ਰਾਤ ਮੈਂ ਉਸ ਦਿਨ ਵੀ ਆਇਆ ਤੁਹਾਡੇ ਕੋਲ ਆਇਆ, ਪੁੱਛ ਕੇ ਗਿਆ ਕਿ ਤੁਹਾਡਾ ਬੱਚਾ ਕਿਵੇਂ, ਪਰ ਫਿਰ ਤੁਹਾਨੂੰ ਗੁੰਮਰਾਹ ਕਰ ਰਹੇ ਸਰ।
ਤੇ ਬੱਚਾ ਜਦੋਂ ਹੈਗਾ, ਅਜੇ ਵੀ ਡਾਕਟਰ ਕਹਿ ਰਹੇ ਵੀ ਵੱਧ ਤੋਂ ਵੱਧ ਚੌਵੀ ਜਾਂ ਛੱਤੀ ਘੰਟੇ ਕੱਢੂੰਗਾ, ਤੇ ਅਸੀਂ ਮਰੇ ਜਿਉਂਦੇ ਨੂੰ ਕਿੱਦਾਂ ਇੱਥੇ? ਸਾਨੂੰ ਕਹਿੰਦੇ ਲੋਕੀ, ਕਹਿੰਦੇ ਇੱਥੇ ਜਿਉਂਦੇ ਨੂੰ ਇੱਥੇ ਹੀ ਲੈ ਕੇ ਆਓ ਤੁਸੀਂ, ਮਰੇ ਮਰ ਗਿਆ ਤੁਹਾਡਾ ਬੱਚਾ, ਇੱਥੇ ਲਿਆਓ, ਤੁਹਾਨੂੰ ਥੋੜਾ ਬਹੁਤਾ ਸਰਕਾਰ ਤੁਹਾਨੂੰ ਕੁਝ ਦੇਏਗੀ ਮੁਆਵਜ਼ਾ। ਅਸੀਂ ਮੁਆਵਜ਼ੇ ਦੇ ਭੁੱਖੇ ਆਂ, ਅੱਗੇ ਵੀ ਰੋਟੀ ਖਾ ਰਹੇ ਨਾ ਦਿਹਾੜੀ ਕਰਕੇ। ਹੁਣ ਮੈਨੂੰ ਦੱਸੋ ਵੀ ਸਾਡਾ ਇਨਸਾਫ ਕਿਹਨੇ ਕਰਨਾ, ਕਿੱਦਾਂ ਕਰਨਾ? ਨਹੀਂ ਅਸੀਂ ਆਪਣਾ ਇਨਸਾਫ ਆਪ ਕਰ ਸਕਦੇ ਹਾਂ।
ਅੱਛਾ, ਤੁਹਾਨੂੰ ਇੱਥੇ ਲਿਆਉਣ ਦੀ ਲਈ ਕਹਿ ਰਹੇ ਸੀ ਜਿਹੜੀ ਦੂਜੀ ਦਿਲਪ੍ਰੀਤ ਦੀ, ਦਿਲਪ੍ਰੀਤ ਨੂੰ
ਕਹਿੰਦੇ ਜਿਉਂਦੇ, ਹਾਂਜੀ, ਕਹਿੰਦੇ ਇੱਥੇ ਨਹੀਂ ਚੱਕ ਕੇ ਲਿਆ, ਅਜੇ ਬੱਚਾ ਜਿਉਂਦਾ ਚੌਵੀ ਘੰਟੇ ਜਾਂ ਛੱਤੀ ਘੰਟੇ। ਡਾਕਟਰ ਨੇ ਇੱਥੇ ਬਾਹਰ ਦੇ ਬੰਦੇ ਆਪ ਗਏ ਚੈੱਕ ਕਰਨ, ਉਹਨਾਂ ਨੇ ਖੁਦ ਇਹ ਚੀਜ਼ ਕਹੀ ਹੈ ਕਿ ਚੌਵੀ ਜਾਂ ਛੱਤੀ ਘੰਟੇ ਬੱਚਾ ਕੱਢ ਸਕਦਾ ਅਜੇ ਵੀ, ਤੇ ਅਸੀਂ ਇੱਥੇ ਜਿਉਂਦੇ ਨੂੰ ਕਿੱਦਾਂ ਚੱਕ ਕੇ ਲੈ ਕੇ ਆਈਏ? ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਅਸੀਂ ਪੰਜ ਦਿਨ ਹੋ ਗਏ ਅਸੀਂ ਹਸਪਤਾਲ 'ਚ ਲੜ ਰਹੇ।
ਦਿਲਪ੍ਰੀਤ ਦੇ ਕੌਣ ਕੌਣ ਉੱਥੇ? ਮੰਮੀ, ਡੈਡੀ, ਮਾਮਾ ਸਾਰੇ? ਤੁਸੀਂ ਤਾਂ ਚਾਚੀ ਹੋ।
ਦਿਲਪ੍ਰੀਤ ਸਾਰੇ ਅਸੀਂ, ਚਾਚੀ, ਮੈਂ ਇੱਕ ਮਾਂ ਹੀ ਹਾਂ ਉਹਦੀ, ਚਾਚੀ ਨਹੀਂ, ਮੈਂ ਮਾਂ ਹੀ ਹਾਂ।
ਮਾਂ।
ਤੇ ਅਸੀਂ ਪੰਜ ਦਿਨ ਹੋ ਗਏ, ਚਾਰ ਦਿਨ ਉੱਥੇ ਹਸਪਤਾਲ 'ਚ ਬੈਠੇ, ਸਾਡਾ ਕਿਸੇ ਨੇ ਆ ਕੇ ਦੁੱਖ ਤਕਲੀਫ ਪੁੱਛੀ ਹੈ ਵੀ ਕਿਆ ਹੈ ਬੱਚਾ, ਕਿਆ ਹੈ? ਜਾ ਕੇ ਉੱਥੇ ਸਾਰੇ ਦਸ ਦਸ ਬੰਦੇ ਬੰਦੇ ਹਸਪਤਾਲ 'ਚ ਘੁਸ ਰਹੇ ਨੇ ਤੇ ਜਾ ਕੇ ਕਹਿੰਦੇ ਸਾਨੂੰ ਬੱਚਾ ਦਿਖਾਓ, ਮਰਿਆ ਏ, ਮਰਿਆ ਏ, ਮਰਿਆ ਏ। ਤੇ ਜਾ ਕੇ ਹੁਣ ਵੀ ਬਾਹਰ ਦੇ ਬੰਦੇ ਚੈੱਕ ਕਰਕੇ ਆਏ ਕਿ ਬੱਚਾ ਜਿਉਂਦਾ ਏ, ਅਜੇ ਵੀ ਪਲਸ ਚੱਲ ਰਹੀ ਹੈ, ਧੜਕਣ ਚੱਲ ਰਹੀ ਹੈ। ਸਵੇਰੇ ਡਾਕਟਰ ਨੇ ਵੀ ਇਹੀ ਚੀਜ਼ ਕਹੀ ਹੈ ਕਿ ਉਹ ਸਿਰਫ ਉਹਦਾ ਦਿਮਾਗ ਡੈਮੇਜ ਹੋ ਗਿਆ, ਕੋਮਾ 'ਚ ਜਾ ਚੁੱਕਿਆ, ਪਰ ਬੱਚੇ ਦਾ ਅਜੇ ਸਾਰਾ ਸਰੀਰ ਚੱਲ ਰਿਹਾ ਹੈ। ਤੇ ਅਸੀਂ ਡੈਮੇਜ ਕਿੱਦਾਂ ਕਰਕੇ ਇੱਥੇ ਬਿਠਾ ਲਈਏ?
ਤੁਸੀਂ ਮੈਨੂੰ ਇਹ ਦੱਸੋ, ਜਿੰਨੇ ਵੀ ਤੁਹਾਡੇ ਪਰਿਵਾਰਕ ਮੈਂਬਰ ਨੇ, ਭਾਵੇਂ ਤੁਸੀਂ ਉਹਨਾਂ ਦੇ ਮਾਤਾ ਹੋ, ਚਾਚੀ ਹੋ ਨਾ, ਤੇ ਉਹਨਾਂ ਦੇ ਮਾਮਾ, ਹੋਰ ਕੋਈ ਪਰਿਵਾਰ ਦੇ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਇਹਨਾਂ ਨੇ? ਬਿਨਾਂ ਗੱਲ ਤੋਂ ਸਹਿਮਤੀ ਕਰ ਲਈ ਪ੍ਰਸ਼ਾਸਨ?
ਕਿਸੇ ਨਾਲ ਕਿਸੇ ਸਾਡੇ ਨਾਲ ਸਾਡੇ ਸਾਈਨ ਦਿਖਾਓ, ਸਾਡੀ ਸਹਿਮਤੀ ਦਿਖਾਓ ਕਿੱਥੇ ਹੈ ਜੀ। ਸਾਡੇ ਕੋਲ ਹੁਣ ਵੀ ਸਾਰੀ ਪਬਲਿਕ ਗਈ ਸੀ ਉੱਥੇ, ਜਿਹੜੇ ਇੱਥੇ ਧਰਨੇ ਤੇ ਬੈਠੇ, ਕਹਿੰਦੇ ਤੁਸੀਂ ਉਹਨਾਂ ਨਾਲ ਕਹਿੰਦੇ ਜਾ ਕੇ ਕੰਪਰੋਮਾਈਜ਼ ਕਰੋ, ਕੰਪਰੋਮਾਈਜ਼ ਕਰੋ, ਕਹਿੰਦੇ ਜਾ ਕੇ ਉੱਥੇ ਕਹੋ ਵੀ ਹਾਂ ਸਾਡਾ ਮੁੰਡਾ ਇੱਥੇ ਡੈੱਡ ਹੋ ਚੁੱਕਿਆ, ਤੁਹਾਨੂੰ ਕੁਝ ਮਿਲ ਜੂਗਾ। ਅਸੀਂ ਕਿਉਂ ਬਈ ਕਹੀਏ ਚੀਜ਼ਾਂ ਜਦੋਂ ਅਸੀਂ?
ਅੱਛਾ, ਤੁਹਾਨੂੰ ਕਿਹਾ ਕਿ ਤੁਸੀਂ ਕਹੋ ਤੁਹਾਡਾ ਜਵਾਕ ਡੈੱਡ ਹੋ ਗਿਆ।
ਹਾਂ, ਸਾਡਾ ਤਿੰਨ ਇੱਥੇ ਤਿੰਨ ਜਨਾਨੀਆਂ, ਕਿੰਨੀ ਜਨਾਨੀਆਂ ਬੈਠੀਆਂ। ਮੈਨੂੰ ਮੈਂ ਇੱਥੇ ਧਰਨੇ ਤੇ ਵੀ ਆਈ ਸੀਗੀ ਅੱਜ, ਅੱਜ ਮੈਂ ਧਰਨੇ ਤੇ ਵੀ ਸੀ। ਮੈਨੂੰ ਕਹਿੰਦੇ ਕਹਿੰਦੇ ਤੁਸੀਂ ਉਸ ਨੂੰ ਉੱਥੇ ਹੀ ਚੱਕ ਕੇ ਲਿਆਓ ਕਹਿੰਦੇ। ਤੇ ਜਦੋਂ ਜਿਉਂਦਾ ਸੀ ਮੈਂ ਕਿੱਦਾਂ ਚੱਕ ਕੇ ਲਿਆਂਦੀ? ਸਾਡਾ ਵੀ ਸਾਨੂੰ ਵੀ ਇਨਸਾਫ ਚਾਹੀਦਾ, ਸਾਡਾ ਵੀ ਬੱਚਾ ਦਾ ਨਾ ਜੀ ਉਹ ਉਹਨਾਂ ਨੂੰ ਤੁਸੀਂ ਦੇਖ ਕੇ ਸਭ ਕੁਝ ਕਰ ਚੁੱਕੇ ਆ।
ਲੋਕ ਕਈ ਨਾਰਾਜ਼ ਹੋਏ, ਕਈ ਕਹਿ ਰਹੇ ਨੇ ਕਿ ਅਸੀਂ ਖੜੇ ਹੋਏ ਹਾਂ, ਤੁਹਾਡੇ ਨਾਲ ਖੜੇ ਹੋਏ ਹਾਂ, ਪਰ ਤੁਸੀਂ ਜੇ ਤੁਹਾਡੇ ਤੇ ਕਹਿੰਦੇ ਕੋਈ ਦਬਾਅ ਹੈ ਸਾਨੂੰ ਦੱਸ ਦਿਓ।
ਨਾਰਾਜ਼ ਦੀ ਗੱਲ, ਇੱਕ ਮਿੰਟ, ਇੱਕ ਮਿੰਟ ਵੀਰੇ, ਨਾਰਾਜ਼ ਦੀ ਗੱਲ ਮੈਨੂੰ ਇਹ ਦੱਸੋ, ਤਿੰਨ ਦਿਨ ਤੋਂ ਨਿਊਜ਼ ਆ ਰਹੀ ਹੈ ਨਾ ਕਿ ਦੋਏ ਮੁੰਡੇ ਡੈੱਡ ਹੋ ਚੁੱਕੇ ਆ, ਜਦ ਕਿ ਬਾਹਰ ਦੇ ਬੰਦੇ ਜਾ ਕੇ ਉੱਥੇ ਪਲਸ ਚੈੱਕ ਕਰਕੇ ਬੱਚਾ ਜਿਉਂਦਾ ਏ, ਤੇ ਅਸੀਂ ਡੈੱਡ ਕਿੱਦਾਂ ਬਣਾ ਦਈਏ ਉਹਨੂੰ?
ਹੁਣ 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 ਕਿਆ ਹੋ ਗਿਆ?
ਹੁਣ ਵੀ ਛੱਤੀ ਘੰਟੇ ਬੱਚਾ ਕੱਢ ਰਿਹਾ ਏ, ਕੱਢ ਰਿਹਾ ਹੈ ਨਾ, ਤੇ ਤੁਸੀਂ ਸਾਡਾ ਸਾਡਾ ਬੱਚਾ ਵੀ ਮਾਰਿਆ ਨਾ, ਇਨਸਾਫ ਤਾਂ ਸਾਨੂੰ ਵੀ ਚਾਹੀਦਾ ਨਾ। ਕੀ ਹੋਣਾ, ਕੀ ਹੋਣਾ, ਕੀ ਹੋਣਾ?
ਫਿਰ ਸਾਹਿਬ ਤੁਹਾਨੂੰ ਕਿਵੇਂ ਚਾਹੀਦਾ? ਤਾਂ ਉੱਥੇ ਮੋੜਤਾ ਜਾਂ ਤੁਹਾਨੂੰ ਕਹਤਾ ਵੀ ਇੱਥੇ ਰੱਖੋ, ਕਾ- ਦਿਖਾ ਦਿਓ ਇੱਕ ਵਾਰੀ, ਇੰਨੇ ਬੰਦੇ ਗਏ ਤੇ ਦਿਖਾਉਣਾ ਤਾਂ
ਕਿੱਥੇ ਰੱਖੋ? ਜਿਉਂਦਾ ਹੈ ਨਾ, ਜਿਉਂਦਾ ਹੈ ਨਾ, ਜਿਉਂਦੇ ਜਿਉਂਦੇ ਨੂੰ ਅਸੀਂ ਕਿੱਦਾਂ ਰੱਖ ਲਈਏ ਤੇ ਸੜਕ ਤੇ ਕਿੱਦਾਂ ਪਾ ਲਈਏ ਜਿਉਂਦੇ ਨੂੰ?
ਉਹ ਕਹਿੰਦੇ ਜਿਉਂਦਾ, ਅਸੀਂ ਕਿਵੇਂ ਲਿਆਈਏ?
ਜੇ ਮਾਂ-ਬਾਪ ਨੂੰ ਇੱਕ ਪਰਸੈਂਟ ਵੀ ਉਮੀਦ ਹੁੰਦੀ ਤਾਂ ਵੀ ਬੱਚੇ ਨੂੰ ਕਹਿੰਦਾ ਵੀ ਬਚ ਜਾਵੇ, ਤੇ ਅਸੀਂ ਕਿੱਦਾਂ ਪਾ ਲਈਏ ਇੱਥੇ ਜਿਉਂਦੇ ਨੂੰ?
ਡਾਕਟਰ ਵੀ ਕਹਿ ਰਹੇ, ਡਾਕਟਰ ਵੀ ਕਹਿ ਰਹੇ ਕਿ ਉਹ ਜਿਉਂਦਾ ਫਿਰ ਇਹ।
ਇਹ ਇੱਥੇ ਕਹਿੰਦੇ ਕਹਿੰਦੇ ਇਹਨੂੰ ਚੱਕ ਕੇ ਇੱਥੇ ਲਿਆਓ, ਤੁਹਾਡਾ ਮੁੰਡਾ ਤਿੰਨ ਚਾਰ ਦਿਨ ਤੋਂ ਮਰਿਆ। ਬਾਹਰ ਦੇ ਬੰਦੇ ਜਾ ਕੇ ਟੈਸਟ ਕਰਕੇ ਆਏ ਆ, ਕਹਿੰਦੇ ਬੱਚਾ ਜਿਉਂਦਾ ਏ, ਤੇ ਜਿਉਂਦੇ ਨੂੰ ਅਸੀਂ ਇਨਸਾਫ ਤੇ ਕਰੀਏ।
ਨਾ ਹੁਣ ਕਿਆ ਬਣਿਆ? ਹੁਣ ਕਿਆ ਬਣਿਆ?
ਹੁਣ ਡਾਕਟਰ ਇੱਥੇ ਕਿਉਂ ਧਰਨਾ ਚੱਕਿਆ? ਪਹਿਲਾਂ ਮੈਨੂੰ ਇੱਕ ਗੱਲ ਦਾ ਦਿਓ, ਸਾਨੂੰ ਇਨਸਾਫ ਕਿਹੜਾ ਦਿੱਤਾ ਬਈ? ਅਸੀਂ ਤਾਂ ਆਪਣੇ ਬੱਚੇ ਨਾਲ ਲੜ ਰਹੇ ਪਏ ਆ, ਉੱਥੇ ਹਸਪਤਾਲ 'ਚ ਧੱਕੇ ਖਾਂਦੇ ਫਿਰ ਰਹੇ, ਸਾਡਾ ਕਿਸੇ ਨੇ ਦੁੱਖ ਤਕਲੀਫ ਪੁੱਛੀ ਆ ਕੇ ਇੱਥੇ?
ਦੱਸੋ ਪਹਿਲਾਂ ਮੈਨੂੰ। ਸਾਡੋ ਸਾਡੇ ਤੋਂ ਦੱਸੋ ਸਾਈਨ ਕਿਹੜੇ ਕਰਾਏ, ਕਿੱਥੇ ਮੇਰੇ ਪਰਿਵਾਰ ਨੇ ਸਾਈਨ ਕਰਾਏ, ਗੁੱਠੇ ਕਰਾਏ ਆ ਜੀ?
ਪਰਿਵਾਰ ਦੀ ਬਿਨਾਂ ਸਹਿਮਤੀ ਤੋਂ ਚੱਕਿਆ ਗਿਆ ਜੀ।
ਇੱਕ ਬੇਨਤੀ ਹੈ, ਬੱਚਾ ਐਡਮਿਟ ਪਿਆ ਸੀ, ਉਸ ਨੂੰ ਅਸੀਂ ਕਿਸ ਸਥਿਤੀ 'ਚ ਉਰੇ ਲਿਆ ਕੇ ਰੱਖਦੇ?
ਹਾਂਜੀ ਹਾਂਜੀ,
ਉਹ ਤਾਂ ਕਹਿ ਹੀ ਨਹੀਂ ਰਹੇ ਲਿਆਓ, ਉਹ ਕਹਿ ਰਹੇ ਕਿ ਸਾਡੇ
ਮੈਂ ਕਹਿ ਨਹੀਂ ਰਹੀ ਬਾਬਾ ਜੀ,
ਅਸੀਂ
ਬਿਨਾਂ ਪੁੱਛੇ ਤੋਂ ਧਰਨਾ ਚੱਕਤਾ
ਬਾਬਾ ਜੀ ਮੈਂ ਕਹਿ ਨਹੀਂ
ਅਸੀਂ ਤੁਸੀਂ
ਕਹਿੰਦੇ।
ਰਹੀ, ਬਾਬਾ ਜੀ ਮੈਂ ਨਹੀਂ ਕਹਿ ਰਹੀ।
ਸਾਰੇ ਨਹੀਂ ਦੇਖੋ, ਅਸੀਂ
ਇੱਥੇ ਲੋਕ ਬੈਠੇ ਸੀ ਨਾ, ਲੋਕਾਂ ਨੇ, ਮੈਂ ਇੱਥੇ ਅੱਜ ਆਈ ਧਰਨੇ ਤੇ, ਮੈਂ ਕਿਹਾ ਚਲੋ ਉਹ ਵੀ ਆਪਣਾ ਬੱਚਾ ਏ, ਠੀਕ ਹੈ, ਮੈਂ ਵੀ ਆਈ ਸੀਗੀ ਇੱਥੇ, ਤੇ ਇੱਥੇ ਜਨਾਨੀਆਂ ਆਂਦੀਆਂ ਹੀ ਮੈਨੂੰ ਪਤਾ ਕੀ ਕਹਿ ਰਹੀਆਂ, ਕਹਿੰਦੀਆਂ ਇੱਥੇ ਆ ਜਾ ਬੱਚੇ ਨੂੰ ਚੱਕ ਲਓ।
ਅਸੀਂ ਅਸੀਂ
ਮੈਂ ਕਿਹਾ ਜੀ ਅਜੇ ਜਿਉਂਦਾ ਏ। ਕਹਿੰਦੇ ਨਹੀਂ ਤੁਸੀਂ ਇੱਥੇ ਚੱਕ ਕੇ ਪਾ ਦਿਓ, ਕਹਿੰਦੀ ਪਾ ਕੇ ਤੁਹਾਨੂੰ ਇਨਸਾਫ ਮਿਲੂ, ਤੁਹਾਨੂੰ ਕੁਛ ਮਿਲੂਗਾ, ਜਿੱਦਾਂ ਉਹਦੀ ਕੁੜੀਆਂ ਦੀ ਪੜ੍ਹਾਈਆਂ ਕੋਈ ਉਹਨਾਂ ਨੇ ਫ੍ਰੀ ਕੀਤੀਆਂ, ਤੁਹਾਨੂੰ ਵੀ ਕੀਤੀ, ਤੇ ਜਿਉਂਦੇ ਨੂੰ ਅਸੀਂ ਕਿੱਦਾਂ ਚੱਕ ਲਈਏ? ਪਹਿਲਾਂ ਮੈਨੂੰ ਦੱਸ, ਕੋਈ ਵੀ ਮਾਂ ਲਿਆ ਦੇਗੀ? ਲਿਆਉਂਗੀ ਮਾਂ, ਉਹ ਤਾਂ ਡੈਡ ਚੁੱਕੇ ਹੋ ਗਿਆ ਸੀ, ਡਾਕਟਰ ਨੇ ਭੇਜ ਦਿਆ।
ਇਹ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੈ ਵੀ ਜਦੋਂ ਐਡਮਿਟ ਪਿਆ ਉਹਨੂੰ ਨਹੀਂ ਲਿਆ ਸਕਦੇ ਸੀ, ਪਰ ਜੋ ਫੈਸਲਾ ਲਾਗੂ ਉਸ ਤੇ ਹੋਇਆ ਅਸੀਂ ਤੁਹਾਡੇ ਨਾਲ ਵੀ ਲਾਗੂ ਕਰਾਵਾਂਗੇ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਤੇ ਅਸੀਂ ਦੱਸੋ ਜਦ ਜਿਉਂਦਾ ਬੱਚਾ ਸੀ ਅਸੀਂ ਕਿੱਦਾਂ ਲੈ ਲਈਏ? ਤੇ ਸਾਡੇ ਤੇ ਸਾਡੇ ਨਾਲ ਕਿਹੜਾ ਲਾਗੂ ਹੋਏ? ਸਾਨੂੰ ਕਿਸੇ ਨੇ ਪੁੱਛਿਆ ਆ ਕੇ ਜੀ?
ਹਾਲੇ ਉਹ ਐਡਮਿਟ ਹੈ ਨਾ ਜੀ।
ਜਾ ਕੇ ਉੱਥੇ ਪ੍ਰੈਸ ਵਾਲੇ ਸਿਰਫ ਇਹੀ ਦੇਖਣ ਜਾਂਦੇ ਸੀ ਬੱਚਾ ਜਿਉਂਦਾ, ਬੱਚਾ ਕਹਿੰਦੇ ਝੂਠਾ ਹੈ, ਮਰਿਆ ਪਿਆ। ਸਾਡੀ ਤਕਲੀਫ ਤਾਂ ਕਿਸੇ ਨੇ ਨਹੀਂ ਨਾ ਸਮਝੀ ਜੀ। ਸਾਡਾ ਇੰਟਰਵਿਊ ਕਿਸੇ ਨੇ ਲਿਆ ਵੀ ਹਾਂ ਤੁਹਾਡੇ ਕਿਹੜੀ ਤਕਲੀਫ ਹੈ, ਕਿਸ ਸਿਚੁਏਸ਼ਨ ਤੁਸੀਂ ਗੁਜ਼ਰ ਰਹੇ ਹੈ?
ਤੇ ਬਿਲਕੁਲ ਇਹ ਭੈਣ ਦਾ ਕਹਿਣਾ ਕਿ ਸਾਨੂੰ ਇਨਸਾਫ ਨਹੀਂ ਮਿਲਿਆ, ਦਸਤਖਤ ਹੋਏ ਨੇ, ਕੁਛ ਕੁ ਨਾਂ ਦੇ ਦਸਤਖਤ ਹੋਏ ਨੇ, ਜਿਹੜਾ ਧਰਨਾ ਇਸ ਤਰੀਕੇ ਨਾਲ ਚੁਕਾ ਦਿੱਤਾ ਗਿਆ,
ਉਹੀ ਤਾਂ ਇਹਦੇ ਕੋਲ ਗਏ ਤੇ ਵੀ ਤੂੰ ਇੱਕ ਵਾਰੀ ਆਪਣਾ ਗੱਲ ਤਾਂ ਕਰੋ ਆ ਕੇ।
ਕਹਿੰਦੇ ਤੁਸੀਂ ਜਾ ਕੇ ਕਹਿੰਦੇ ਕਹਿੰਦੇ ਮਰਿਆ ਪਿਆ, ਤੁਸੀਂ ਤੁਸੀਂ ਇਨਸਾਫ ਕਰੋ।
ਸਾਡੇ ਨਾਲ ਜਸਟਿਸ ਨਹੀਂ ਹੋਇਆ। ਕਹਿੰਦੇ ਅੱਗੇ ਵੀ ਹੋਏਗਾ ਇਸ ਤਰੀਕੇ ਦੇ ਨਾਲ, ਪਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਸਾਡਾ ਉੱਥੇ ਬੱਚਾ ਪਿਆ ਹਸਪੀਟਲ ਦੇ ਵਿੱਚ, ਡਾਕਟਰ ਕਹਿ ਰਹੇ ਨੇ
ਜਿਉਂਦੇ ਨੂੰ ਕਿੱਦਾਂ ਚੱਕ ਲਈਏ ਅਸੀਂ ਇੱਥੇ? ਤੁਹਾਡੀ ਕੋਈ ਵੀ ਮਾਂ,
ਉਹੀ ਲੱਗਿਆ ਵਾ ਕਹਿੰਦੇ,
ਕਿ ਜਿਉਂਦਾ, ਪਰ
ਕੋਈ ਮਾਂ ਨਹੀਂ,
ਕਹਿੰਦੇ ਉਹੀ ਲੱਗਿਆ ਵਾ ਬੰਟੀ,
ਇਹਨਾਂ ਨੇ ਝੂਠਾ ਮਰਿਆ ਕਰਾਰ
ਬਾਹਰ ਦੇ ਬੰਦੇ
ਬੰਟੀ ਲੈ ਕੇ ਲੱਗਿਆ ਵਾ।
ਕਰਕੇ ਇਹ ਸਾਰਾ ਧਰਨਾ ਸਾਰਾ ਚੁਕਵਾ ਦਿੱਤਾ, ਇਸ ਤਰੀਕੇ ਦੇ ਨਾਲ ਇਹ ਕਹਿ ਰਹੇ ਨੇ।
ਬਾਹਰ ਦੇ ਬੰਦੇ ਆਏ, ਬਾਹਰ ਦੇ ਬੰਦਿਆਂ ਨੇ ਸਾਰਾ ਕੁਝ ਚੈੱਕ ਕੀਤਾ।
ਪਰ ਹੁਣ ਤੁਸੀਂ ਤੁਸੀਂ
ਹੁਣ ਇੰਨੇ ਤਾਂ ਬੰਦੇ ਗਏ ਤੇ ਪੁੱਤ।
ਤੇ ਆਈਸੀਯੂ 'ਚ ਬੱਚਾ, ਤੇ ਸਾਰੇ ਤੁਸੀਂ ਪੰਜਾਹ ਪੰਜਾਹ ਵੀਹ ਵੀਹ ਇਕੱਠੇ ਹੋ ਕੇ ਤੁਸੀਂ ਜਾ ਰਹੇ ਹੈ ਪੁਲਿਸ ਨਾਲ, ਤੇ ਉਹਨਾਂ ਨੂੰ ਆਈਸੀਯੂ 'ਚ ਹੋਰ ਵੀ ਬੰਦੇ ਆ ਨਾ, ਸਾਰੇ ਡਿਸਟਰਬੈਂਸ ਹੁੰਦੇ, ਇੱਥੇ ਮਿੱਟੀ ਘੱਟੇ 'ਚ ਬੈਠੇ ਤੇ ਤੁਸੀਂ ਇਨਫੈਕਸ਼ਨ ਨਹੀਂ ਜਾ ਰਹੀ ਉੱਥੇ।
ਤੁਸੀਂ ਹੁਣ
ਤੇ ਦੂਸਰੀ ਗੱਲ ਹੈ, ਮੈਨੂੰ ਇੱਕ ਵੀ ਬੰਦੀ ਇੱਕ ਆ ਕੇ ਮਾਂ ਕਹਿ ਦੇਵੇ ਵੀ ਮੇਰਾ ਬੱਚਾ ਇੱਕ ਪਰਸੈਂਟ ਵੀ ਬਚਣ ਸਕਦਾ ਹੋਵੇ ਨਾ, ਤੇ ਇੱਥੇ ਇੱਥੇ ਲਿਆ ਕੇ ਡੈਡ ਬੋਡੀ ਪਾ ਦੇਗੀ ਉਸਕੀ, ਉਹਦਾ ਸਰੀਰ ਪਾ ਦੂੰ। ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਇੱਕ ਜਵਾਬ ਦੇ ਦਿਓ। ਕੋਈ ਵੀ ਮਾਂ ਆ ਕੇ ਕਹਿ ਦੇਵੇ ਵੀ ਹਾਂ ਮੈਂ ਆਪਣਾ ਬੱਚਾ ਇੱਕ ਪਰਸੈਂਟ ਵੀ ਬਚਦਾ ਹੋਵੇ ਨਾ, ਮੈਂ ਪਾ ਦੂੰਗੀ ਇੱਥੇ ਪੈਸਿਆਂ ਦੇ ਖਾਤਰ। ਕਿਹੜੀ ਕਰੋ ਦਸ ਦਸ ਪਹਿਲਾਂ ਤਾਂ ਤਿੰਨ ਪਹਿਲਾਂ ਤਾਂ ਤਿੰਨ ਚਾਰ ਦਿਨ ਤੋਂ ਇਹ ਅਫਵਾਹ ਆ ਚੁੱਕੇ ਹੋਏ, ਗੰਦੇ ਗੰਦੇ ਸਟੇਟਸ ਪਾ ਰਹੇ ਹੈ ਕਿ ਮੁੰਡਾ ਮਰ ਚੁੱਕਿਆ ਏ, ਮਰ ਚੁੱਕਿਆ ਏ। ਪਹਿਲਾਂ ਮੈਨੂੰ ਇਹ ਦੱਸੋ ਵੀ ਸਾਡੇ ਨਾਲ ਕੀ ਕਰ ਰਹੇ ਤੁਸੀਂ? ਸਾਡੇ ਨਾਲ ਤਾਂ ਗੇਮ ਹੀ ਖੇਲੀ ਹੈ ਨਾ ਇਹ।
ਇੱਕ ਦਾ ਫੈਸਲਾ ਹੋ ਗਿਆ, ਇੱਕ ਦਾ ਫੈਸਲਾ ਨਹੀਂ ਹੋਇਆ।
ਸਾਡੇ ਨਾਲ ਸਾਡੇ ਨਾਲ ਕਿਹੜਾ ਫੈਸਲਾ ਕੀਤਾ ਵੀਰੇ, ਕਿਹੜਾ ਫੈਸਲਾ? ਅਸੀਂ ਤਾਂ ਆਪਣੇ ਬੱਚੇ ਨਾਲ ਧੱਕੇ ਖਾ ਰਹੇ ਹਾਂ ਉੱਥੇ ਪੰਜ ਦਿਨ, ਤੇ ਜਾ ਜਾ ਕੇ ਦਸ ਦਸ ਮੀਡੀਆ ਜਾ ਕੇ ਕਹਿ ਰਹੀ ਹੈ ਕਿ ਸਾਡੇ ਬੱਚੇ ਨੂੰ ਤੁਸੀਂ ਮਰ ਚੁੱਕੇ ਨੂੰ ਜਾ ਕੇ ਉੱਥੇ ਕਰੋ, ਤੁਹਾਨੂੰ ਨੌਕਰੀਆਂ ਮਿਲਣਗੀਆਂ, ਤੁਹਾਨੂੰ ਇਹ ਮਿਲਣਗੀਆਂ। ਤੇ ਮਤਲਬ ਉਹਨਾਂ ਨੇ ਆਪਣੇ ਫਾਇਦੇ ਵਾਸਤੇ ਤੁਹਾਨੂੰ ਦੇਤਾ ਤੇ ਵੇਚਤਾ, ਸਭ ਕੁਝ ਹੋ ਗਿਆ, ਤੇ ਸਾਨੂੰ ਇਨਸਾਫ ਪੰਜ ਦਿਨ ਤੋਂ ਸਾਡੇ ਬੱਚੇ ਸਾਰੇ ਪਰਿਵਾਰ ਦਾ ਇੱਕ ਵੀ ਸਾਈਨ ਕਰਾ ਦਿਓ, ਅਸੀਂ ਆਪਣੇ ਬੱਚੇ ਨਾਲ ਜ਼ਿੰਦਗੀ ਮੌਤ ਮੇਰਾ ਬੱਚਾ ਲੜ ਰਿਹਾ, ਤੇ ਜਾ ਕੇ ਕਹਿੰਦੇ ਤੇ ਜਿਉਂਦੇ ਨੂੰ ਹੀ ਪਾ ਦਿਓ, ਤੁਹਾਨੂੰ ਇਨਸਾਫ ਮਿਲੂਗਾ। ਵੀ ਕੋਈ ਵੀ ਮਾਂ ਇੱਕ ਆ ਜਾਵੇ ਵੀ ਆਪਣੇ ਬੱਚੇ ਨੂੰ ਜਿਉਂਦੇ ਨੂੰ ਇੱਥੇ ਸੜਕ ਤੇ ਪਾ ਦੇਵੇ ਵੀ ਮਰ ਗਿਆ ਏ, ਇੱਕ ਬੱਚੇ ਨੂੰ ਕਹਿ ਦੇਵੇ ਕੋਈ, ਸਾਡੇ ਨਾਲ ਕਿਹੜਾ ਇਨਸਾਫ ਕੀਤਾ ਦੱਸੋ ਮੇਰੇ ਬੱਚੇ ਨਾਲ? ਸਾਡੇ ਨਾਲ ਇਨਸਾਫ ਦੱਸੋ ਕਿਹੜਾ ਹੋਇਆ ਹੈ?
ਪੰਜ ਦਿਨ ਹੋ ਗਏ ਬੱਚਾ ਪਿਆ, ਕਿਹੜਾ ਇਨਸਾਨ, ਕਿਹੜੀ ਇੰਟਰਵਿਊ ਸਾਡੀ ਲਈ ਹੈ?
ਹਾਲਤ ਕੀ ਹੈ ਬੱਚੇ?
ਹਾਲਤ ਡਾਕਟਰ ਨੇ ਸਾਰਿਆਂ ਨੇ ਇੱਥੇ ਅਫਵਾਹ ਉਡਾਈ ਹੋਈ ਸੀ ਕਿ ਬੱਚਾ ਮਰ ਚੁੱਕਿਆ ਹੈ ਤੇ ਬਾਹਰ ਦੇ ਬੰਦੇ ਜਾ ਕੇ ਟੈਸਟ ਕਰਕੇ ਆਏ ਹੈ, ਬੱਚਾ ਅਜੇ ਜਿਉਂਦਾ ਪਿਆ ਹੈ। ਉਹ ਕਹਿੰਦੇ ਚੌਵੀ ਘੰਟੇ ਜਾਂ ਛੱਤੀ ਘੰਟੇ ਕੱਢ ਸਕਦਾ। ਤੇ ਅਸੀਂ ਕੀ ਕਰੀਏ? ਸਾਨੂੰ ਇਨਸਾਫ ਕਿੱਥੇ ਮਿਲ ਰਿਹਾ ਹੈ? ਤੇ ਅਸੀਂ ਕੀ ਦੱਸੋ ਕਿੱਥੇ ਜਾਈਏ ਅਸੀਂ ਵੀ ਸਾਡਾ ਕੁਝ ਵੀ ਨਹੀਂ ਹੈਗਾ ਕੋਈ।
ਹੁਣ ਠੀਕ ਹੈ ਤੁਹਾਡਾ ਬੱਚਾ?
ਬੱਚਾ ਸਾਹ ਚੱਲ ਰਿਹਾ ਨਾ, ਫਿਰ ਲੋਕੀ ਕਹਿੰਦੇ ਕਿੱਥੇ।
ਬਿਲਕੁਲ, ਇਹ ਜਿਵੇਂ ਕਹਿ ਰਹੇ ਨੇ, ਇਧਰ ਅਮਿਤੋਜ ਮਾਨ ਵੀ ਆ ਰਹੇ ਨੇ। ਬਾਈ, ਇਹ ਇੱਕ ਚਾਚੀ ਨੂੰ ਜਿਹੜਾ ਬੱਚਾ ਐਡਮਿਟ ਹਸਪੀਟਲ ਦੇ ਵਿੱਚ, ਕਹਿੰਦੇ ਸਾਡਾ ਬੱਚਾ ਜਿਉਂਦਾ ਹੈ, ਇਹ ਬਿਨਾਂ ਸਾਡੇ ਸਾਈਨ ਤੋਂ, ਬਿਨਾਂ ਕਿਸੇ ਚੀਜ਼ ਤੋਂ ਕਹਿੰਦੇ ਧਰਨਾ ਕਿਵੇਂ ਚੱਕ ਸਕਦੇ ਹੋ ਕਹਿੰਦੇ।
ਇਹਨਾਂ ਦੇ ਇਹਨਾਂ ਦੇ ਤੁਹਾਡਾ ਬੱਚਾ ਹੈ?
ਹਾਂ।
ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਉਹ ਗੱਲਬਾਤ ਕਰਦੇ ਆ ਉਹਨਾਂ ਨੇ।
ਕਹਿੰਦੇ ਸਾਡੇ ਕੋਈ ਸਾਈਨ ਨਹੀਂ ਹੋਏ, ਕੋਈ ਸਿਗਨੇਚਰ ਨਹੀਂ ਹੋਇਆ।
ਜਦੋਂ ਤੁਹਾਡੇ ਸਾਹਮਣੇ ਖੜ ਕੇ ਮੈਂ ਉੱਥੇ ਕਿਹਾ ਉਦੋਂ।
ਮੇਰੀ ਗੱਲ ਸੁਣ ਲਓ, ਸਾਡਾ ਵੀ ਦਰਦ ਤਕਲੀਫ ਸੁਣ ਲਓ। ਪਹਿਲਾਂ ਤਾਂ ਮੇਰੀ ਇੱਕ ਗੱਲ ਦੱਸ ਦਿਓ।
ਦੱਸੋ।
ਇੱਕ ਵੀ ਮਾਂ ਪਹਿਲਾਂ ਇੱਕ ਵੀ ਵੀਰੇ, ਇੱਕ ਵੀ ਮਾਂ ਲਿਆ ਕੇ ਦੇ ਦਿਓ ਜਿਹਦੇ ਬੱਚੇ ਦੀ ਇੱਕ ਪਰਸੈਂਟ ਵੀ ਉਮੀਦ ਹੋਵੇ ਨਾ ਬਚਣੇ ਦੀ, ਡਾਕਟਰ ਕਹਿਣ ਵੀ ਹਾਂ ਇੱਕ ਪਰਸੈਂਟ ਬਚ ਸਕਦਾ, ਤੇ ਉਹਨੂੰ ਆਪਾਂ ਲੋਕੀ ਕਹਿਣ ਵੀ ਤੈਨੂੰ ਇਦਾਂ ਕਰ ਦਾਂਗੇ, ਇਦਾਂ ਕਰ ਦਾਂਗੇ, ਤੁਸੀਂ ਇਦਾਂ ਕਰੋ।
ਇੱਧਰ ਆ, ਇੱਧਰ ਆ,
ਜਦ ਕਿ ਮੇਰੀ ਫੈਮਿਲੀ ਇੱਥੇ ਧਰਨੇ ਤੇ ਆਂਦੀ ਰਹੀ ਸਾਰੀ, ਮੈਂ ਤੇ ਮੇਰੇ ਹਸਬੈਂਡ ਉੱਥੇ ਜਾ ਕੇ ਧੱਕੇ ਖਾਂਦੇ ਰਹੇ ਹਸਪਤਾਲ ਚਾਰ ਪੰਜ ਦਿਨ। ਅੱਜ ਮੈਂ ਵੀ ਆਈ ਹਾਂ ਤੇ ਆ ਕੇ ਸਾਰੇ ਨੇ ਇਹੀ ਚੀਜ਼ ਕਹੇ, ਕੋਈ ਆ ਕੇ ਕਵੇ ਵੀ ਹਾਂ ਤੁਹਾਡਾ ਇੱਕ ਬੱਚਾ ਇੱਕ ਪਰਸੈਂਟ ਹੈ, ਇਹਨੇ ਮਰ ਜਾਣਾ। ਕੋਈ ਮਾਂ ਦੀ ਮਮਤਾ ਹੁੰਦੀ ਐ ਏਦਾਂ ਵੀ ਆ ਕੇ ਇੱਥੇ ਮ- ਪਾ ਦੇਵੇ, ਹਸਪਤਾਲ ਚੋਂ ਕੱਢ ਕੇ ਜਿਉਂਦੇ ਨੂੰ ਪਾ ਦੇਵੇ ਵੀ ਹਾਂ ਮੈਨੂੰ ਪੈਸੇ ਮਿਲਣਗੇ, ਮੇਰੇ ਨਾਲ ਮੇਰੇ ਬੱਚਿਆਂ ਨੂੰ, ਬਾਕੀ ਬੱਚਿਆਂ ਨੂੰ ਮੇਰੇ ਨਾਲ ਇਹ ਹੋਊਗਾ, ਸਾਨੂੰ ਸਹੂਲਤਾਂ ਮਿਲਣਗੀਆਂ। ਮੈਨੂੰ ਇਹ ਦੱਸੋ ਕਿਹੜੀ ਮਾਂ ਹੈ ਜੀ? ਇੱਕ ਮਾਂ ਲਿਆ ਕੇ ਦੇ ਦਿਓ, ਫਿਰ ਮੈਂ ਆਪਣੇ ਆਪ ਇੱਥੋਂ ਚਲੀ ਜਾਊਂਗੀ। ਕੋਈ ਮਾਂ, ਜਦ ਮੇਰਾ ਬੱਚਾ ਤਿੰਨ ਚਾਰ ਦਿਨ ਤੋਂ ਤੁਸੀਂ ਅਫਵਾਹ ਝੂਠੀਆਂ ਡਾਈ ਵੀ ਸਾਨੂੰ ਕਿੰਨੀ ਵਾਰ ਰੁਆ ਰਹੇ, ਕਿੰਨੀ ਵਾਰ ਤੜਫਾ ਰਹੇ ਆ, ਉੱਥੇ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਇਕੱਠੇ ਜਾ ਰਹੇ, ਆਈਸੀਯੂ 'ਚ ਬੱਚਾ ਇਨਫੈਕਸ਼ਨ ਫੈਲ ਜਵੇ, ਕੋ- ਅੰਦਰੋਂ ਜਾ ਕੇ ਕੋਈ ਵੀਡੀਓ ਬਣਾ ਰਿਹਾ, ਵੀਡੀਓ ਬਣਾ ਬਣਾ ਕੇ ਤੇ ਗੰਦੇ ਗੰਦੇ ਸਟੇਟਸ ਲਾ ਰਿਹਾ ਕਿ ਮਰ ਚੁੱਕਿਆ ਏ। ਜ- ਇੱਥੋਂ ਬਾਹਰ ਦੇ ਬੰਦੇ ਦੋ ਦੋ ਚੈੱਕ ਕਰਕੇ ਆਏ ਆ, ਦੋ ਚੈੱਕ ਕਰਕੇ ਆਏ ਆ ਕਿ ਬੱਚਾ ਅਜੇ ਜਿਉਂਦਾ ਏ, ਜਿਉਂਦਾ ਹੈ ਨਾ। ਤੇ ਮੈਂ ਉਹ ਜਿਉਂਦੇ ਨੂੰ ਇੱਥੇ ਕਿੱਦਾਂ ਪਾ ਦੇਵਾਂ? ਮੈਨੂੰ ਇਹ ਦੱਸੋ ਪਹਿਲਾਂ, ਕੋਈ ਮਾਂ ਦੱਸੋ। ਤੇ ਸਾਰੇ ਲੋਕੀ ਸਾਡੇ ਮੈਨੂੰ ਕਹਿੰਦੇ ਕਿ ਸਾਰੇ ਲੋਕੀ ਸਾਰੇ ਲੋਕੀ ਕਹਿੰਦੇ ਕਹਿੰਦੇ ਤੁਸੀਂ ਹਸਪਤਾਲ 'ਚ ਗਏ ਆ ਨਾ, ਤੁਸੀਂ ਸਾਡਾ ਸਾਥ ਨਹੀਂ ਦਿੱਤਾ। ਮਤਲਬ ਮੈਂ ਆਪਣੇ ਬੱਚੇ ਤੋਂ ਉੱਪਰ ਤੁਹਾਡੇ ਪੈਸਿਆਂ ਦੀ ਭੁੱਖੀ ਐ? ਮੈਂ ਤੁਹਾਡੇ ਸਾਡੇ ਤੁਹਾਡੇ ਨਾਲ ਇਨਸਾਫ ਦੇਖਾਂ। ਦੱਸੋ ਮੈਂ ਕੀ ਕਰਾਂ? ਮੈਨੂੰ ਮੈਂ ਕੀ ਕਰਾਂ ਦੱਸੋ?
ਉਹ ਕਹਿੰਦੇ ਕਿ ਧਰਨਾ ਚੁੱਕਿਆ ਗਿਆ, ਸੌਦਾ ਨਹੀਂ ਕਰਨਾ, ਇਨਸਾਫ ਚਾਹੀਦਾ।
ਲੰਮੀ ਉਮਰ ਵਾਸਤੇ।
ਚੱਕਿਆ। ਪਹਿਲਾਂ ਦੱਸੋ, ਪੰਜ ਦਿਨ ਪੰਜ ਪੰਜ ਦਿਨ ਹੋ ਗਏ, ਸ- ਬੱਚਾ ਉਹ ਡੈਥ ਹੋ ਗਿਆ ਔਨ the spot, ਠੀਕ ਹੈ। ਸਾਡੇ ਬੰਦੇ ਵੀ ਇੱਥੇ ਆਂਦੇ ਰਹੇ, ਮੇਰਾ ਜੇਠ ਵੀ ਆਂਦਾ ਰਿਹਾ, ਮੇਰੀ ਸੱਸ ਵੀ, ਮੇਰੀ ਨਣਦ ਵੀ। ਕਿਸੇ ਨੂੰ ਇੱਕ ਵਾਰ ਇੰਟਰਵਿਊ 'ਚ ਕਿਹਾ ਵੀ ਭੈਣੇ ਤੁਹਾਡਾ ਇਨਸਾਫ ਕੀ ਹੈ, ਤੁਹਾਡੀ ਕੀ ਮੰਗ ਹੈ, ਤੁਹਾਨੂੰ ਕੀ ਤਕਲੀਫ ਹੈ? ਕਿਸੇ ਨੇ ਕਿਹਾ? ਨਹੀਂ ਕਿਹਾ ਨਾ ਜੀ। ਉਹਨਾਂ ਦੇ ਨਾਲ ਤੁਸੀਂ ਕੰਪਰੋਮਾਈਜ਼ ਕੀਤਾ, ਚਲੇ ਗਏ। ਤੇ ਅਸੀਂ ਕੀ ਹੈ ਜੀ? ਅਸੀਂ ਕੀ ਹੈ?
ਸਾਡਾ ਪਰਿਵਾਰ ਹੋ।
ਕੀ ਹੈ ਜੀ ਅਸੀਂ? ਸਾਡੇ ਨਾਲ ਉੱਥੇ ਹਸਪਤਾਲ 'ਚ ਜਾਂਦੇ। ਇੱਕ ਮਿੰਟ ਵੀਰੇ, ਇੱਕ ਮਿੰਟ।
ਅੱਜ ਤੱਕ ਡਾਕਟਰਾਂ ਨਾਲ ਅਸੀਂ ਗੱਲ ਕਰਦੇ ਰਹੇ ਹਾਂ ਦਿਨ ਰਾਤ ਉਹਨਾਂ ਨਾਲ ਗੱਲ- ਮੈਂ ਮੈਂ ਦਿਨ ਰਾਤ ਉਹਨਾਂ ਨਾਲ, ਹਾਂਜੀ ਹਾਂਜੀ, ਚਲੋ ਬੋਲੋ ਬੋਲੋ ਤੁਸੀਂ।
ਵੀਰੇ,
ਭੈਣ, ਇੱਕ ਗੱਲ ਸੁਣਿਓ ਜੀ, ਅਸੀਂ ਜਦੋਂ ਇੱਥੇ ਆਏ ਸੀਗੇ ਸਾਰੇ, ਅਸੀਂ ਤੁਹਾਡੇ ਸਾਹਮਣੇ ਇੱਕ ਗੱਲ ਕੀਤੀ ਕਿ ਤੁਸੀਂ ਇੱਥੇ ਫਿਰ ਉਦੋਂ ਜਦੋਂ ਸਾਰੇ ਐਸਡੀਐਮ ਵੀ ਆਏ ਸੀ, ਮੇਰੀ ਗੱਲ ਸੁਣ ਲਓ, ਗੱਲ ਤਾਂ ਸੁਣ ਲਓ ਭੈਣ, ਭੈਣ ਗੱਲ ਤਾਂ ਸੁਣ ਲਓ।
ਮੈਂ ਇੰਨੇ ਦਿਨ ਤੋਂ ਸਭ ਦੀ ਸੁਣ ਲਈ, ਮੇਰੀ ਵੀ ਸੁਣ ਲਓ, ਠੀਕ ਹੈ? ਮੈਂ ਇੱਥੇ ਆਈ, ਮੈਨੂੰ ਸਾਰਿਆਂ ਨੇ ਕਿਹਾ ਕਿ ਦੇਖੋ ਗੱਲ ਇਹ, ਉਹ ਵੀ ਆਪਣਾ ਬੱਚਾ ਸੀ, ਬੱਚਾ ਸੀ ਨਾ ਜੀ, ਤੇ ਮੈਂ ਆਪਣੇ ਬੱਚੇ ਨਾਲੋਂ ਜੀ, ਪਰ ਮੇਰੀ ਫੈਮਿਲੀ ਐਦਾਂ ਨਹੀਂ, ਇੰਨੀ ਤਕਲੀਫ ਦੇ ਵਿੱਚੋਂ ਗੁਜ਼ਰ ਰਹੀ ਸੀ। ਪਰ ਇੱਥੇ ਮੇਰੇ ਜਠਾਣੀ ਦਾ ਵੱਡਾ ਮੁੰਡਾ, ਉਹ ਸਾਰੀ ਸਾਰੀ ਰਾਤ ਇੱਥੇ ਜਾਗ ਰਿਹਾ ਸੀ। ਕਦੀ ਉਹਦੇ ਬੱਚੇ ਦੀ ਤਕਲੀਫ ਸੁਣੀ ਹੈ? ਨਹੀਂ ਸੁਣੀ ਨਾ। ਸਿਰਫ ਉਹਨਾਂ ਦੀ ਸੁਣੀ ਹੈ ਵੀ ਉਹਨਾਂ ਦਾ ਬੱਚਾ ਡੈਡ ਇੱਥੇ ਪਿਆ ਤੇ ਮੇਰਾ ਬੱਚਾ ਹਸਪੀਟਲ ਜ਼ਿੰਦਗੀ ਮੌਤ 'ਚ ਲੜ ਰਿਹਾ।
ਅਸੀਂ ਤਾਂ ਭੈਣ ਪਹਿਲੇ ਦਿਨ ਵੀ ਇੱਥੋਂ, ਗੱਲ ਤਾਂ ਸੁਣ ਲਓ, ਕਿਸੇ ਹੋਰ ਦੀ ਵੀ ਸੁਣ ਲਓ। ਪੰਜ ਬੰਦੇ ਅਸੀਂ ਇੱਥੋਂ ਕਿਹਾ ਕਿ ਅਸੀਂ ਜਾ ਕੇ ਵੇਖ ਕੇ ਆਉਣੇ ਆ। ਸਾਰੇ ਪਿੰਡ ਵਾਲਿਆਂ ਨੇ ਕਿਹਾ ਤੁਸੀਂ ਨਾ ਜਾਓ, ਸਾਡੇ ਪਿੰਡ ਵਾਲੇ ਜਾਣਗੇ। ਸੁਣ ਲਓ ਗੱਲ, ਅਸੀਂ ਕਿਹਾ ਠੀਕ ਹੈ ਜੀ, ਤੁਸੀਂ ਚਲੇ ਜਾਓ। ਹੁਣ ਵੀ ਜਦੋਂ ਉੱਥੇ ਖੜੇ ਸੀਗੇ, ਐਸਡੀਐਮ ਵੀ ਸੀ, ਡੀਐਸਪੀ ਸਾਹਿਬ ਸੀ, ਸਾਰੀ ਸੰਗਤ ਬੈਠੀ ਸੀ ਜਦੋਂ ਇਹ ਫੈਸਲਾ ਹੋ ਰਿਹਾ ਸੀ। ਅਸੀਂ ਇੱਕੋ ਗੱਲ ਕਹੀ, ਮੇਰੀ ਗੱਲ ਸੁਣ, ਹੁਣ ਸਾਨੂੰ ਤੁਹਾਡਾ ਪਿੰਡ ਸਾਰਾ ਸੀ, ਗੱਲ ਤਾਂ ਸੁਣੋ।
ਅਸੀਂ ਸੀਗੇ। ਮੈਂ ਤੁਹਾਨੂੰ, ਤੁਹਾਡਾ ਫਰਜ਼ ਬਣਦਾ, ਜਦੋਂ ਬੱਚਾ ਸਾਡਾ ਵੀ ਸੀ, ਤੁਹਾਨੂੰ ਵੀ ਫੈਮਿਲੀ ਇਨਸਾਫ ਤਾਂ ਸੁਣ, ਲੜਾਈ ਤਾਂ ਅਸੀਂ
ਅਸੀਂ ਤਾਂ ਬੋਲੇ ਹੋ ਭੈਣਾ, ਅਸੀਂ ਬੋਲਿਆ,
ਲੜਾਈ
ਲੜ ਰਹੇ ਨਾ।
ਤੁਸੀਂ ਗੱਲ ਹੀ ਨਹੀਂ ਸੁਣ ਰਹੇ।
ਭੈਣ ਮੇਰੀ ਗੱਲ ਸੁਣੋ,
ਹਾਂ
ਅਸੀਂ ਤਾਂ ਬੋਲ ਰਹੇ ਹਾਂ ਜ਼ੋਰ ਜ਼ੋਰ ਦੀ।
ਅਸੀਂ ਤਾਂ ਤੁਹਾਡੇ ਕਰਕੇ ਲੜਾਈ ਅਸੀਂ
ਆ ਸੁਣੋ ਸਾਰਿਆਂ ਤੋਂ ਗੱਲ, ਇੱਕ ਮਿੰਟ ਸੁਣੋ। ਅਸੀਂ ਸਾਰਿਆਂ ਨੂੰ ਬੋਲ ਰਹੇ ਹਾਂ ਕਿ ਭਾਈ ਜਿਹੜਾ ਮੁੰਡਾ ਉੱਥੇ ਦਿਲਪ੍ਰੀਤ ਪਿਆ, ਉਹਦੀ ਫੈਮਿਲੀ ਨੂੰ ਹੁਣ ਵੀ ਜਦੋਂ ਆ ਖੜ ਕੇ ਗੱਲ ਹੋਈ ਹੈ, ਗੱਲ ਤਾਂ ਸੁਣ ਲਓ, ਆ ਸਪੀਕਰ ਤੇ ਬੋਲੇ ਆ ਜਦੋਂ ਕਿ ਜਿਹੜਾ ਮੁੰਡਾ ਪਿਆ ਉਹਦੇ ਪਿਓ ਨੂੰ ਜਾਂ ਉਹਦੇ ਚਾਚੇ ਨੂੰ ਪੁੱਛੋ ਕਿ ਥੋਥੋਂ ਸਾਰੀਆਂ ਗੱਲਾਂ ਤੁਸੀਂ ਕਲੀਅਰ ਹੋ ਜੋ ਚੱਕਿਆ ਜਾ ਰਿਹਾ।
ਹਾਂਜੀ, ਮੇਰੀ ਗੱਲ ਸੁਣੋ। ਹਾਂਜੀ, ਹਾਂ, ਨਹੀਂ ਪੁੱਛਿਆ ਫਿਰ ਤੁਸੀਂ ਪਿੰਡ ਵਾਲਿਆਂ ਦੀ ਸੁਣੀ, ਸਾਡੀ ਸੁਣੀ ਨਹੀਂ।
ਹੁਣ ਜਦੋਂ ਇੱਥੇ ਕਹੀ ਜਾ ਰਹੇ ਆ, ਤੁਹਾਨੂੰ ਹੀ ਤਾਂ ਕਹਿ ਰਹੇ ਆ, ਬੁਲਾ ਰਹੇ ਆ ਕਿ ਆਓ,
ਪਿੰਡ ਵਾਲਿਆਂ ਨੇ ਇਹ ਗੱਲ ਨਹੀਂ ਕਹੀ,
ਨਹੀਂ ਸੁਣੀ। ਹਾਂ,
ਤੁਹਾਨੂੰ ਹੀ ਤਾਂ ਬੁਲਾ ਰਹੇ ਆ ਅਸੀਂ,
ਪਿੰਡ ਵਾਲਿਆਂ ਨੇ ਇਹ ਚੀਜ਼ ਨਹੀਂ ਕਹੀ ਹੈਗੀ ਵੀ ਇੱਥੋਂ ਬੱਚਾ ਚੱਕੋ।
ਨਹੀਂ, ਸਾਡੇ ਸਾਡੇ ਕੋਲ
ਪਿੰਡ ਵਾਲਿਆਂ ਨੇ ਇਹ ਚੀਜ਼
ਤੁਹਾਨੂੰ ਹੀ
ਇੱਕ
ਕਹੀ
ਤਾਂ ਕਹਿ ਰਹੇ ਆ, ਔਰ ਰੇਡੀਓ ਉੱਤੇ ਸਪੀਕਰ ਤੇ ਬੋਲ ਰਹੇ ਆ।
ਇੱਕ ਮਿੰਟ, ਸਾਡੇ ਇੱਕ ਮਿੰਟ, ਅਸੀਂ ਆਪਣੇ ਬੱਚੇ ਨਾਲ ਲ- ਅੱਜ ਇੰਨ- ਅ, ਬੱਚੇ ਨਾਲ ਦੇ ਹਾਂ ਤਾਂ ਇੱਕ ਇੱਕ ਵੀਰੇ, ਇੱਕ ਇੱਕ ਮਿੰਟ, ਮੇਰੀ ਗੱਲ ਸੁਣ ਲਓ, ਠੀਕ ਹੈ?
ਉਹ ਭੈਣਾ, ਅਸੀਂ ਸਾਰਿਆਂ ਨੂੰ ਕਹਿ ਰਹੇ, ਅਸੀਂ ਤਾਂ ਇਹਨਾਂ ਨਾਲ ਲੜ ਰਹੇ ਸੀ ਪੁਲਿਸ ਨਾਲ।
ਤੁਸੀਂ ਆਪਣੀ ਜਗ੍ਹਾ ਸਹੀ ਹੈ। ਇੱਥੇ ਮੈਂ ਆਈ ਧਰਨੇ ਤੇ ਆਈ ਹਾਂ, ਮੈਂ ਮੈਂ ਆਈ ਹਾਂ ਧਰਨੇ ਤੇ ਇੱਥੇ, ਤੇ ਆ ਕੇ ਮੈਨੂੰ ਜਨਾਨੀਆਂ ਪਤਾ ਕੀ ਕਹਿੰਦੀਆਂ? ਤੁਹਾਡਾ ਮਰ ਚੁੱਕਿਆ ਏ, ਮਰ ਚੁੱਕਿਆ। ਕੋਈ ਮਾਂ ਚ ਕੋਈ ਵੀ ਭੈਣ ਭਾਈ ਕੋਈ ਕਿੱਦਾਂ ਸੁਣ ਸਕਦਾ ਜੀ?
ਨਹੀਂ
ਬਿਲਕੁਲ ਨਹੀਂ,
ਨਹੀਂ ਸੁਣ ਸਕਦਾ ਨਾ।
ਸੁਣ ਸਕਦਾ ਜੀ।
ਕਹਿੰਦਾ ਮਰ ਚੁੱਕਿਆ, ਤੁਸੀਂ ਇੱਥੇ ਲਿਆਓ, ਤੁਹਾਨੂੰ ਤੁਹਾਡੀ ਵੀ ਸੁਣੀ ਜਾਊਂਗੀ। ਮਤਲਬ ਕੀ ਸੁਣੀ ਜਾਊਂਗੀ? ਮੈਂ ਜਿਉਂਦਾ ਲਿਆ ਕੇ ਇੱਥੇ ਆਪਣੀ ਕੀ ਸੁਣੀ ਜਾਊਂਗੀ?
ਕੋਈ ਨਹੀਂ ਕਹਿ ਰਿਹਾ ਭੈਣਾ, ਅਸੀਂ ਤਾਂ ਵਾਰ-ਵਾਰ ਕਹਿ ਰਹੇ ਹਾਂ ਉੱਥੇ,
ਕੀ ਸੁਣੀ ਜਾਊਂਗੀ?
ਬੀਬਾ ਤੁਹਾਡਾ ਜਿੰਨਾ ਵੀ ਡਾਕਟਰਾਂ ਨਾਲ ਮੇਰਾ ਰੋਜ਼ ਗੱਲ ਹੋ ਰਹੀ ਹੈ,
ਅਸੀਂ ਤਾਂ ਵਾਰ-ਵਾਰ ਕਹਿ ਰਹੇ ਹਾਂ ਬੋਲੋ।
ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜ਼ਿਆਦਾ ਵੀਰੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਦੋ ਡਾਕਟਰ ਸੂਰਿਆਵੰਸ਼ ਦੋ ਦੋਨਾਂ ਨਾਲ ਮੇਰੀ ਗੱਲ ਹੋ ਰਹੀ ਹੈ। ਉਹਨਾਂ ਮੈਂ ਮੈਂ ਨਹੀਂ, ਸਾਡਾ ਫਰਜ਼ ਬਣਦਾ ਕੋਈ ਹੋਰ, ਅਸੀਂ ਖੜੇ ਹਾਂ ਤੁਹਾਡੇ ਨਾਲ,
ਫਿਰ ਇੱਕ ਮਿੰਟ, ਸਾਡੇ ਸਾਈਨ ਵੀ ਤਾਂ ਲੈਣੇ ਚਾਹੀਦੇ ਸੀ ਨਾ ਤੁਹਾਨੂੰ ਮੋਰਚਾ ਚੱਕਣ ਤੋਂ ਪਹਿਲਾਂ।
ਅਸੀਂ ਤਾਂ ਚੱਕਿਆ ਹੀ ਨਹੀਂ ਭੈਣਾ, ਅਸੀਂ ਤਾਂ
ਇਹਨਾਂ ਨੇ ਨਹੀਂ ਚੱਕਿਆ, ਇਹ ਤਾਂ ਆਪਣੇ
ਤੇ ਫਿਰ
ਖੜੇ ਕਹਿੰਦੇ
ਨਾਲ ਤੇ
ਫਿਰ ਇਹਦਾ ਮਤਲਬ ਸਾਨੂੰ ਧੋਖਾ ਦੇ ਗਏ ਨਾ।
ਰਹੇ ਹਾਂ, ਤੁਹਾਡੇ ਇੱਥੇ ਬੋਲਦੇ ਰਹੇ, ਅਸੀਂ ਤਾਂ ਬੋਲਦੇ ਰਹੇ ਹਾਂ, ਅਸੀਂ ਤਾਂ ਕਹਿੰਦੇ ਰਹੇ ਹਾਂ, ਅਸੀਂ ਤਾਂ ਕਹਿ ਰਹੇ ਹਾਂ ਭੈਣ, ਇੱਥੇ
ਸਾਡੇ ਨਾਲ ਇਨਸਾਫ ਕਦੋਂ ਕਰੋਗੇ?
ਅਸੀਂ ਤਾਂ ਹੁਣ ਵੀ ਨਾਲ ਖੜੇ ਹਾਂ।
ਖੜ ਕੇ ਕਹਿ ਰਹੇ ਹਾਂ।
ਜੇ ਜੇ ਬੀਬਾ ਲੜਾਈ ਹੋਈ ਹੈ,
ਮੋਰਚਾ ਚੱਕਿਆ ਨਹੀਂ ਇਹਨਾਂ ਨੇ, ਇਹਨਾਂ ਨੇ ਨਹੀਂ ਚੱਕਿਆ ਮੋਰਚਾ, ਮੋਰਚਾ ਤਾਂ
ਪਰਿਵਾਰ ਵਾਲੇ ਹੀ ਮੰਨ ਗਏ ਉਹ।
ਹਾਂ
ਚੁਕਾਇਆ ਗਿਆ ਹੈ।
ਅਸੀਂ ਤਾਂ ਨਹੀਂ ਮੰਨੇ, ਅਸੀਂ ਸਹਿਨ ਨਹੀਂ ਕੋਈ।
ਅਸੀਂ ਤਾਂ ਤੁਹਾਡੇ ਨਾਲ ਬਹਿ ਕੇ ਕਹਿੰਦੇ ਰਹੇ ਹਾਂ।
ਇਹਨਾਂ ਦਾ ਹੈਗਾ ਨਾ ਫਿਰ ਉਹ ਤਾਂ ਪਰਿਵਾਰ।
ਉਹੀ ਤਾਂ ਉਹੀ ਤਾਂ ਇਹਨਾਂ ਦਾ ਬੱਚਾ ਉੱਥੇ ਪਿਆ।
ਸਾਡੇ ਸਿਰਫ ਸਿਰਫ ਸਾਰੇ ਪ੍ਰੈਸ ਵਾਲੇ ਇਹ ਕਰਨ ਜਾਂਦੇ ਸੀ, ਤੁਹਾਡਾ ਜਿਉਂਦਾ ਨਹੀਂ ਹੈਗਾ। ਬਾਹਰ ਉੱਥੋਂ ਧਰਨੇ ਤੋਂ ਖਬਰ ਆਈ, ਉਹ ਮਰ ਚੁੱਕਿਆ ਹੈ। ਸਾਡੀ ਕੋਈ ਕਿਸੇ ਨੇ ਕਿਸੇ ਨੇ ਕੁਛ ਨਹੀਂ ਪੁੱਛਿਆ ਸਾਨੂੰ, ਅੱਜ ਤੱਕ ਨਹੀਂ ਪੁੱਛਿਆ।
ਨਹੀਂ, ਬਿਲਕੁਲ ਗਲਤ ਗੱਲ ਹੈ, ਕੋਈ ਨਹੀਂ।
ਜਿੱਥੇ ਮਰਜ਼ੀ ਨੇਮ ਚੁਕਾ ਲਓ, ਸਿਰਫ ਸਾਨੂੰ ਜਦ ਵੀ ਜਾਂਦੇ ਦਸ ਦਸ ਬੰਦੇ, ਅਸੀਂ ਉਹਨਾਂ ਦੇ ਅੱਗੇ ਹੱਥ ਜੋੜਨਾ। ਦੇਖੋ, ਹਰੇਕ ਮਾਂ-ਬਾਪ ਕਰਦਾ ਇਸ ਚੀਜ਼ ਨੂੰ। ਜੋ ਅਸੀਂ ਕੀਤਾ ਹੈ, ਅਸੀਂ ਕਿਹਾ ਵੀ ਆਈਸੀਯੂ 'ਚ ਸਾਡੇ ਬੱਚੇ, ਬਾਰ-ਬਾਰ ਡਾਕਟਰ ਇਰੀਟੇਟ ਹੁੰਦੇ ਆ, ਕੋਈ ਗਲਤ ਕਦਮ ਨਾ ਚੱਕ ਲੈਣ, ਸਾਡੇ ਬੱਚੇ ਨੂੰ ਬਚ ਜਾਣ ਦਿਓ।
ਅਸੀਂ ਗਲਤ ਕਿੱਥੇ ਸੀਗੇ?
ਭੈਣ, ਅਸੀਂ ਇੱਕ ਗੱਲ ਹੋਰ ਕਹੀ, ਇੱਕ ਗੱਲ ਸੁਣੋ, ਇੱਕ ਗੱਲ ਹੋਰ ਕਹੀ।
ਅਸੀਂ ਗਲਤ ਕਿੱਥੇ ਸੀ?
ਅਸੀਂ ਇੱਥੇ ਪੁੱਛਿਆ, ਤੁਹਾਡੇ ਇੱਥੇ ਸਾਰੇ ਆਪਣੇ ਬੰਦੇ ਗਵਾਹ ਨੇ। ਮੈਂ ਪੁੱਛਿਆ ਗੱਲ ਨੂੰ, ਮੈਂ ਕਿਹਾ ਜੀ ਉਹਨਾਂ ਦਾ ਬੱਚਾ ਜਿਹਦਾ ਹੈ ਉਹ ਤੋਂ ਇੱਕ ਪੈਸਾ ਤਾਂ ਨਹੀਂ ਲਿਆ ਜਾ ਰਿਹਾ? ਆਂਦੇ ਨਹੀਂ ਲਿਆ ਜਾ ਰਿਹਾ। ਪਹਿਲੀ ਗੱਲ ਆ ਹੋਈ, ਇਹ ਪੁੱਛਿਆ। ਫੇਰ ਆ ਹੁਣ ਜਦੋਂ ਖੜ ਕੇ ਇੱਥੇ ਸਪੀਕਰ ਤੇ ਬੋਲਿਆ ਮੁੰਡਾ, ਮੈਂ ਕਿਹਾ ਭਾਈ ਜਿਹੜਾ ਮੁੰਡਾ ਦਿਲਪ੍ਰੀਤ ਪਿਆ, ਉਹਨਾਂ ਦੀ ਫੈਮਿਲੀ ਦੇ ਚਾਚੇ ਜਾਂ ਉਹਦੇ ਪਿਓ ਨੂੰ ਬੁਲਾ ਕੇ ਪੁੱਛੋ ਇੱਥੇ। ਗੱਲ ਤਾਂ ਸੁਣ ਲਓ ਭੈਣ, ਗੱਲ ਤਾਂ ਸੁਣ ਲਓ। ਉਦੋਂ ਕਿਹਾ, ਹੁਣ ਉਦੋਂ ਪਹਿਲਾਂ ਜਦੋਂ ਇੱਥੇ ਖੜੇ ਸੀ ਸਾਰੇ ਜਣੇ ਬੈਠ ਕੇ ਸਵਾਲ ਜਵਾਬ ਹੋ ਰਹੇ ਸੀ, ਮੈਂ ਉਦੋਂ ਕਹੀ ਆ ਗੱਲ। ਹੁਣ ਦੱਸੋ ਅਸੀਂ, ਔਰ ਫੇਰ ਵੀ ਫੇਰ ਵੀ ਅਸੀਂ ਇਹ ਕਹਿੰਦੇ, ਗੱਲ ਤਾਂ ਸੁਣ ਲੈ ਭੈਣ, ਫੇਰ ਵੀ ਅਸੀਂ ਇਹ ਕਹਿੰਦੇ ਰਹੇ ਕਿ ਉਹਨਾਂ ਦੀ ਯਾਰ ਗੱਲ ਕਾਹਲੀ ਨਾ ਕਰੋ। ਅਸੀਂ ਫੇਰ ਵੀ ਕਹਿੰਦੇ ਰਹੇ ਕਾਹਲੀ ਨਾ ਕਰੋ, ਅਸੀਂ ਕਹਿੰਦੇ ਰਹੇ ਕਾਹਲੀ ਨਾ ਕਰੋ। ਪਰ ਭੈਣ ਹੁਣ ਅਸੀਂ ਇਕੱਲੇ, ਤੁਹਾਡਾ ਪਿੰਡ ਵਾਲਾ ਵੀ ਆਹੀ ਕਹਿਣ ਲੱਗ। ਦੱਸੋ ਦੱਸੋ।
ਇੱਥੇ ਅਸੀਂ ਆਏ ਸੀ ਧਰਨੇ ਤੇ, ਮੇਰੀ ਨਣਦ ਸੱਸ, ਅਸੀਂ ਸਾਰੇ ਇੱਥੇ ਹੁਣੀ ਆਏ ਸੀਗੇ ਤੇ ਸਾਰਿਆਂ ਨੇ ਕਹਿਤਾ ਕਿ ਇੱਥੇ ਇੰਨਾ ਜ਼ਿਆਦਾ ਰੋਲਾ ਪਾਤਾ ਕਿ ਉਹ ਮਰਿਆ ਹੋਇਆ ਏ, ਮਰਿਆ ਹੋਇਆ, ਤੁਸੀਂ ਜਾ ਕੇ ਉਹਦੇ ਸਾਹ ਕੱਢ ਕੇ ਦੇਖੋ ਵੀ ਸਾਹ ਚੱਲਦੇ ਆ ਨਹੀਂ ਚੱਲਦੇ, ਹਨਾ। ਤੇ ਮ- ਸਾਡੇ ਵਰਗਿਆਂ ਨੂੰ ਸਾਰਿਆਂ ਨੂੰ, ਸਾਰੇ ਟੱਬਰ ਨੂੰ, ਸਾਰੀ ਫੈਮਿਲੀ, ਜਦੋਂ ਤੁਸੀਂ ਇੱਥੇ ਨਹੀਂ ਸੀਗੇ, ਆਏ ਨਹੀਂ ਸੀਗੇ, ਤੇ ਅਸੀਂ ਸਾਰਾ ਟੱਬਰ ਉੱਥੇ ਗਿਰਦਾ ਪੈਂਦਾ ਉੱਥੇ ਪਹੁੰਚ ਗਿਆ ਵੀ ਸਾਹ ਚੱਲ ਰਹੇ ਹੈ। ਸ- ਸਾਨੂੰ ਡਾਕਟਰ ਬਾਰ-ਬਾਰ ਇਹ ਚੀਜ਼ ਕਹਿ ਰਿਹਾ ਵੀ ਨਹੀਂ ਠੀਕ ਹੈ ਬੱਚਾ। ਸਵੇਰੇ ਵੀ ਸਾਡੀ ਕਾਉਂਸਲਿੰਗ ਹੋਈ ਕਿ ਇੰਨੀ ਬੱਚੇ ਦੀ ਧੜ ਚਲੀ, ਪਰ ਬੱਚਾ ਕੋਮਾ 'ਚ ਜਾ ਚੁੱਕਿਆ ਹੈ, ਅਸੀਂ ਗਰੰਟੀ ਨਹੀਂ ਲੈ ਸਕਦੇ, ਮਹੀਨਾ ਦੋ ਮਹੀਨਾ ਸਾਲ 'ਚ ਜਦ ਮਰਜ਼ੀ ਤੁਹਾਡਾ ਬੱਚਾ ਰਿਕਵਰ ਕਰੇ ਹੋ ਸਕਦਾ, ਠੀਕ ਹੈ ਜੀ, ਉਹ ਰੱਬ ਦੇ ਭਰੋਸੇ ਹੈ। ਪਰ ਸਾਨੂੰ ਇੱਕ ਵਾਰ ਇੱਕ ਵਾਰ ਵੀ ਸਾਡੇ ਨਾਲ ਕਿਸੇ ਨੇ ਆ ਕੇ, ਆਹ ਸਾਰਾ ਬੇੜਾ ਸਾਡੇ ਖਿਲਾਫ ਕਿਉਂ ਹੋ ਰਿਹਾ ਕਿ ਸਾਨੂੰ ਸਿਰਫ ਇਹੀ ਚੀਜ਼ ਕਹੀ ਗਈ, ਕਹਿੰਦੇ ਤੁਹਾਡੇ ਹੁਣ ਵੀ ਕੁਝ ਬਣ ਜੂ, ਹੁਣ ਵੀ ਕੁਝ ਬਣ ਜੂ, ਤੁਸੀਂ ਇੱਥੇ ਚੱਕ ਲਿਆਓ। ਜਾਂ ਤਾਂ ਕੋਈ ਮਾਂ ਆਪਣੇ ਆਪਣੇ ਬੱਚੇ ਨੂੰ ਮਾਰ ਕੇ ਇੱਕ ਪਰਸੈਂਟ ਬਚਾ ਕੇ ਸਾਰੇ ਸਾਰੀ ਦੂ- ਜਿਹੜੀ ਜਨਾਨੀਆਂ ਇੱਥੇ ਬੈਠੀਆਂ ਸੀ।
ਕਿਹਨੇ ਕਿਹਾ ਭੈਣ ਤੈਨੂੰ? ਕਿਹਾ ਕਿਹਨੇ ਕਿਹਾ ਕਿਹਨੇ ਕਿਹਾ? ਓਕੇ ਭੈਣ, ਸਾਡੇ ਨਾਲ ਵੀ ਗੱਲ ਕਰ ਲੈਂਦੀ ਤੂੰ।
ਨਹੀਂ ਭੈਣ ਜੀ, ਉਹਨੂੰ ਬੈਨੀਫਿਟ ਮਿਲੇਗਾ ਜੋ ਉਹਦੇ ਨਾਲ ਵਾਪਰੀ, ਉਹੀ ਤੁਹਾਨੂੰ ਸਰਕਾਰ ਤੋਂ ਅਸੀਂ
ਨਹੀਂ ਨਹੀਂ।
ਵੀਰੇ ਬੈਨੀਫਿਟ ਦੀ
ਦਿਵਾਉਣ ਲਈ ਤਿਆਰ ਖੜੇ ਹਾਂ।
ਤੁਸੀਂ ਦੱਸ ਭੈਣ, ਅਸੀਂ ਹੁਣ ਕੀ ਕਰੀਏ?
ਤਾਂ ਗੱਲ ਹੀ ਨਹੀਂ ਕੀਤੀ।
ਉਹ ਤਾਂ ਹੋ ਗਈ ਗੱਲ, ਹੁਣ ਦੱਸ ਕੀ ਕਰੀਏ?
ਬੈਨੀਫਿਟ ਫਿਰ ਸ- ਪਹਿਲੀ ਤਾਂ ਇਹ ਤਾਂ ਮਤਲਬ ਅਸੀਂ ਕੁਝ ਨਹੀਂ ਰਹਿ ਗਏ।
ਹੁਣ ਦੱਸ, ਹੁਣ ਦੱਸ ਭੈਣ, ਅਸੀਂ ਤੇਰੇ ਨਾਲ ਆ, ਦੱਸ ਦੱਸ ਕੀ ਕਰੀਏ ਹੁਣ,
ਸਾਡਾ ਬੱਚਾ
ਤੁਸੀਂ ਹੁਕਮ ਕਰੋ, ਕਰਨਾ ਕੀ ਹੈ।
ਦੱਸ ਕੀ ਕਰੀਏ?
ਸਾਡਾ ਬੱਚਾ ਬੱਚਾ ਨਹੀਂ ਹੈਗਾ।
ਅਸੀਂ ਤੇਰੇ ਨਾਲ ਹੈ, ਤੂੰ ਦੱਸ ਭੈਣ ਕੀ ਕਰੀਏ?
ਅਸੀਂ ਨਹੀਂ ਸ- ਅਸੀਂ ਦੱਸੋ ਸਾਡੇ ਬੱਚਾ ਹਸਪਤਾਲ 'ਚ ਪਿਆ,
ਭੈਣ ਜੀ, ਤੁਸੀਂ
ਅਸੀਂ ਤੇਰੇ
ਸਾਰੀ
ਦੱਸੋ ਅਸੀਂ
ਨਾਲ ਆ ਭੈਣ, ਦੱਸ
ਬਾਬਾ ਜੀ ਸਾਰੀ
ਕਰਨਾ ਕੀ ਹੈ।
ਕੀ ਕਰੀਏ?
ਬੈਠ ਕੇ ਆਪਾਂ ਅਸੀਂ ਸਾਰੀ ਗੱਲਬਾਤ ਬੈਠ ਕੇ
ਸਾਰੀ ਰਾਤ ਇੱਥੇ ਹਸਪ- ਇੱਥੇ ਧਰਨੇ ਤੇ ਲਾ ਕੇ ਬੈਠੇ ਹੈ, ਸਾਰੀ ਸਾਰੀ ਰਾਤ ਇੱਥੇ ਧਰਨੇ 'ਚ ਬੈਠੇ।
ਭੈਣੇ ਦੋ ਮਿੰਟ, ਭੈਣੇ ਭੈਣੇ ਇੱਕ ਵਾਰੀ ਗੱਲ ਕਰੋ। ਭੈਣੇ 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 ਉੱਠ, ਅਸੀਂ ਜਦੋਂ ਤੇਰੇ ਨਾਲ ਖੜੇ ਸਾਰੇ ਭਰਾ।
ਹਾਂ, ਉਹ ਚੜ੍ਹਦੀ ਕਲਾ ਚ ਭੈਣੇ, ਲੈ
ਭੈਣੇ ਅਸੀਂ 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 ਖੜੇ ਆ ਜਦੋਂ ਜਿਵੇਂ।
ਤੂੰ ਸਿੰਘਾਂ ਦੀ ਧੀ ਹੋ ਕੇ, ਓਏ ਇੱਧਰ ਦੇਖ ਭੈਣੇ, ਤੂੰ ਸਿੰਘਾਂ ਦੀ ਧੀ ਹੋ ਕੇ ਐਵੇਂ ਕਰਦੀ ਆ?
ਹੁਣ ਸਾਡੇ ਪਿੰਡ ਸਾਰਾ ਖਿਲਾਫ ਹੋ ਗਿਆ ਕਿ ਇੱਥੇ ਤੁਸੀਂ ਬੋਡੀ ਲੈ ਕੇ ਨਹੀਂ ਆਏ, ਅਸੀਂ ਬੋਡੀ ਜਿਉਂਦੇ ਦੀ ਕਿੱਦਾਂ ਚੱਕ ਲਿਆਂਦੀ ਇੱਥੇ?
ਓ ਭੈਣੇ, ਬਾਈ ਜੀ ਤੁਹਾਡੇ ਸਾਰੇ ਮੀਡੀਆ ਰਾਹੀਂ ਮੈਂ ਇੱਕ ਬੇਨਤੀ ਕਰ ਰਿਹਾ। ਪਹਿਲੀ ਗੱਲ ਇਹ ਆ, ਜਿਹੜਾ ਬੱਚਾ ਉਹ ਹੈਗਾ ਉਹ ਚੜ੍ਹਦੀ ਕਲਾ ਚ ਆ ਤੇ ਉਹਨੂੰ ਉਹਦੀ ਲਹਿੰਦੀ ਕਲਾ ਦੀ, ਜੇ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਨਹੀਂ ਕਰ ਸਕਦੇ, ਲਹਿੰਦੀ ਦੀ ਨਾ ਕਰੀਏ। ਸਾ ਸਾਰਾ ਸਾਰਾ ਖਾਲਸਾ, ਇੱਕ ਮਿੰਟ, ਸਾਰਾ ਖਾਲਸਾ ਪੰਥ ਇੱਥੇ ਖੜਾ।
ਚਾਰ ਦਿਨ ਤੋਂ ਖਬਰ ਸਾਰਿਆਂ ਨੇ ਚਾਰ ਦਿਨ ਤੋਂ ਖਬਰ ਠਾਲੀ ਪਈ ਹੈ।
ਐਲਾਨ ਕਰਦਾ, ਨਾਮ ਜਸਦੀਪ ਸਿੰਘ ਖਾਲਸਾ, ਠੀਕ ਆ? ਜੇ ਕਿਸੇ ਬੰਦੇ ਦੇ ਮੂੰਹੋਂ ਇਹ ਗੱਲ ਸੁਣ ਲਈ ਕਿ ਉਹ ਬੰਦਾ ਪੂਰਾ ਹੋਇਆ ਹੋਇਆ ਤੇ ਉਹਨੂੰ ਜ਼ਬਰਦਸਤੀ ਵੈਂਟੀਲੇਟਰ ਤੇ ਰੱਖਿਆ, ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਰਿਹਾ ਸਰ ਤੁਸੀਂ ਮਾਣਯੋਗ ਹੋ, ਤੁਸੀਂ ਵਿੱਚ ਨਹੀਂ ਆਉਣਾ, ਗਿੱਟੇ ਖਾਲਸਾ ਪੰਥ ਤੋੜੂਗਾ ਉਹਦੇ।
ਵੀਰ ਮੇਰਾ, ਚਾਰ ਦਿਨ ਤੋਂ ਅਸੀਂ ਲਗਾਤਾਰ
ਬਾਬਾ ਜੀ, ਬਾਬਾ ਜੀ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਪੁਲਿਸ ਪ੍ਰਸ਼ਾਸਨ ਵਿੱਚ ਨਾ ਆਵੇ, ਪੁਲਿਸ ਪ੍ਰਸ਼ਾਸਨ ਵਿੱਚ ਨਾ
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ।
ਫਿਰ ਬਾਬਾ ਜੀ ਪਤਾ ਕਿ ਚੜ੍ਹਦੀ ਕਲਾ 'ਚ ਸਿੰਘ ਫਿਰ ਕਿਉਂ ਵਾਰ-ਵਾਰ ਗਲਤ ਅਫਵਾਹ ਫੈਲਾ ਰਹੇ ਨੇ, ਕਿਉਂ ਵਾਰ-ਵਾਰ ਉਹ ਕਰ ਰਹੇ ਨੇ?
ਆਵੇ, ਠੀਕ ਆ? ਜੇ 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 ਲਹਿੰਦੀ ਕਲਾ ਦੀ ਗੱਲ ਕਰੋਗੇ,
ਅਫਵਾਹਾਂ ਨਾ ਕਰੋ।
ਹਾਂ
ਲਹਿੰਦੀ ਕਲਾ ਦੀ ਗੱਲ ਕਰੋਗੇ ਤੇ ਅਸੀਂ ਉਹਦੇ ਗਿੱਟੇ ਛਾਂਕਾਂਗੇ, ਠੀਕ ਆ ਨਾ ਜੀ?
ਹੁਣ ਸਾਡੇ ਸਾਰੇ ਖਿਲਾਫ ਮੇਰੇ ਹੋ ਗਏ।
ਦੂਜੀ ਗੱਲ ਇਹ ਆ, ਭਾਵੇਂ ਕੋਈ ਹੋਵੇ, ਸਾਨੂੰ ਇੱਥੇ ਇਹ ਸੂ ਮਿਲੀ, ਪੁਲਿਸ ਵਾਲੇ ਕਹਿੰਦੇ ਲਾਠੀ ਚਾਰਜ ਕਰਾਂਗੇ। ਕਰਨਾ ਦੂਰ ਦੀ ਗੱਲ ਆ, ਲੱਟ ਤੁਸੀਂ ਲੱਤ ਲੱਠ ਕੱਢ ਲਓ ਤੇ ਅਸੀਂ ਤਾਂ ਖਾਲਸਾ ਤਿਆਰ ਬਰ ਤਿਆਰ। ਤੁਸੀਂ ਦੇਖਿਆ ਸ਼ਸਤਰ ਸਾਰੇ ਪ੍ਰਕਾਸ਼ ਨੇ।
ਬਾਬਾ ਬਾਬਾ ਜੀ, ਉੱਥੇ ਸਿੰਘ ਗਏ ਨੇ ਆਪਣੇ, ਸਿੰਘਾਂ ਨੇ ਕਿਹਾ ਕਿ ਪੁਲਿਸ ਕਾਰੀ ਲਾਠੀ ਚਾਰਜ ਕਰਾਂਗੇ।
ਦੂਜੀ ਦੂਜ
ਹਾਂ, ਹੁਣ ਸਾਨੂੰ ਸੁਣਿਆ।
ਬਿਲਕੁਲ ਨਹੀਂ।
ਦੂਜ
ਅੱਜ ਤਿੰਨ ਦਿਨ ਹੋ ਗਏ, ਤਿੰਨ ਦਿਨ ਤੁਹਾਡੇ ਨਾਲ ਖੜੇ ਆ।
ਅਸੀਂ ਇਸੇ ਕਰਕੇ ਮੁੜ ਕੇ ਆਏ ਆ।
ਦੂਜੀ ਗੱਲ
ਸਾਡੇ ਕਦੀ ਮਨਾਂ 'ਚ ਵੀ ਕੋਈ ਗੱਲ, ਅਸੀਂ ਕਦੀ ਇਹ ਗੱਲ ਸਾਡੇ ਮਨ 'ਚ ਨਹੀਂ ਆਈ।
ਤੁਹਾਡੀ ਗੱਲ ਨਾਲ ਸਹਿਮਤ ਆ ਸੀ ਬਾਬਾ ਜੀ,
ਸਾਡੇ ਅਸੀਂ
ਅਸੀਂ ਤੁਹਾਡਾ ਸਤਿਕਾਰ
ਸਰ ਤੁਸੀਂ
ਬਹੁਤ ਵੱਡਾ ਇੱਕ ਹਾਦਸਾ ਹੋਇਆ।
ਕਰਦੇ ਹਾਂ, ਤੁਹਾਡਾ ਸਤਿਕਾਰ ਕਰਦੇ ਹਾਂ,
ਹਾਂ,
ਸਰ ਤੁਸੀਂ ਤੁਸੀਂ ਰਿਸਪੈਕਟਡ ਹੋ ਸਾਡੇ,
ਤੁਹਾਡੀ ਗੱਲ ਨਾਲ ਵੀ ਸਹਿਮਤ ਆ।
ਸਾਨੂੰ ਸਾਰਿਆਂ ਨੂੰ ਉਧਰ ਭਜਾ ਤਿਆ, ਕਹਿੰਦੇ ਉਹਦਾ ਪੈਂਪ ਕੱਢ ਕੇ ਦੇਖੋ, ਤੇ ਸਾਰੇ ਅਸੀਂ ਉਧਰ ਭੱਜ ਗਏ।
ਤੁਸੀਂ ਤੁਸੀਂ ਰਿਸਪੈਕਟਡ ਹੋ, ਤੁਸੀਂ
ਮਿੰਟ 'ਚ ਇੱਥੇ ਮੋਰਚਾ ਚੱਕਤਾ।
ਤੇ ਮੋਰਚੇ
ਤੁਸੀਂ
ਸਾਨੂੰ ਤਾਂ ਸਾਨੂੰ ਬੇਵਕੂਫ ਬਣਾ
ਚੱਕ ਸਾਨੂੰ ਭਜਾਇਆ, ਬੇਵਕੂਫ ਬਣਾ ਰਹੇ ਸਾਨੂੰ ਜੀ।
ਤੁਸੀਂ
ਰਹੇ ਫਿਰ, ਸਾਨੂੰ ਬੇਵਕੂਫ ਬਣਾ ਰਿਹਾ ਜੀ।
ਸਾਨੂੰ ਕਿ ਕਿਉਂ ਬੇਵਕੂਫ ਬਣਾ ਰਹੇ ਸਾਨੂੰ? ਕਿ ਜਦ ਤੁਹਾਡਾ ਮੁੰਡਾ ਇਹ ਹੋ ਗਿਆ, ਇਹ ਹੋ ਗਿਆ।
ਸਾਡੇ ਆਂਦਿਆਂ ਨੂੰ ਟੈਂਟ
ਤੁਸੀਂ ਤੁਸੀਂ
ਸਾਡੇ ਦਿਲ
ਬੱਚਾ ਸਾਰੇ
ਮਾਨਯੋਗ ਹੋ।
ਨੂੰ ਪੁੱਛਿਆ, ਦੇਖੋ ਕਿਸ ਤਰ੍ਹਾਂ ਅਸੀਂ ਕਰਦੇ ਆਂ ਹੈਂ।
ਅਸੀਂ ਤੇ ਤੁਹਾਡੇ ਨਾਲ ਸ਼ੁਰੂ ਤੋਂ ਖੜੇ ਆ।
ਨਾਕਾ ਚੱਕਤੇ ਆ ਤੁਸੀਂ, ਅਸੀਂ
ਭੈਣੇ
ਭੈਣੇ ਤੁਸੀਂ ਰੋਹ
ਉਰਾ ਦੀ ਰਾਤ ਆ
ਆਖਰੀ
ਕੱਢੋ, ਕਰਨਾ ਕੀ ਆ, ਰੋਣਾ ਨਹੀਂ ਹੈ।
ਰਹੇ ਹਾਂ ਤਾਂ ਸਾਡਾ ਕੁਛ ਨਹੀਂ।
ਮੈਨੂੰ ਤਾਂ ਇਨਸਾਫ ਚਾਹੀਦਾ ਜੀ, ਇਨਸਾਫ ਚਾਹੀਦਾ
ਬਈ ਇਨਸਾਫ ਚਾਹੀਦਾ ਸਾਨੂੰ, ਬੱਚਾ ਠੀਕ ਹੋਣਾ ਚਾਹੀਦਾ।
ਭੈਣੇ, ਮੇਰੀ ਗੱਲ ਸੁਣੋ, ਮੈਂ ਇੱਕ ਛੋਟੀ, ਇੱਕ ਮਿੰਟ, ਇੱਕ
ਵੀਰੇ।
ਸਾਰੇ ਜਣੇ ਸਾਰੇ
ਮਿੰਟ, ਇੱਕ
ਜੀ ਹੋ ਰਹੀ ਸਾਨੂੰ।
ਜਣੇ ਚੁੱਪ ਕਰੋ, ਪਹਿਲਾਂ ਗੱਲ ਸੁਣ ਲਓ।
ਮਿੰਟ, ਇੱਕ ਮਿੰਟ,
ਇੱਕ ਮਿੰਟ ਵੀਰ ਜੀ, ਤੁਸੀਂ ਗਏ ਸੀ ਮੇਰੇ ਨਾਲ,
ਗੱਲ ਸੁਣ ਲਓ ਖਾਲਸੇ ਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੇਰੇ ਨਾਲ ਉਹਦਨ ਰਾਤ ਨੂੰ ਤੁਸੀਂ ਗਏ ਸੀ ਨਾ, ਹਸਪੀਟਲ ਗਏ ਸੀ, ਡਾਕਟਰ ਨਾਲ ਤੁਹਾਡੀ ਕੀ ਗੱਲ ਹੋਈ ਸੀ?
ਮੈਂ ਗਿਆ ਸੀ,
ਤੁਹਾਡਾ ਇੰਟਰਵਿਊ ਹੋਇਆ ਸੀ ਨਾ?
ਮੇਰੀ ਗੱਲ ਬਿਲਕੁਲ ਬਿਲਕੁਲ ਜੀ।
ਹੋਇਆ ਸੀ ਨਾ? ਤੇ ਉਹਨਾਂ ਨੇ ਕੀ ਕਿਹਾ ਸੀ ਵੀ ਜਿਉਂਦਾ ਹੈ ਨਾ? ਤੇ ਇੱਥੇ ਕੀ ਹੋਇਆ ਹੋਇਆ ਸਾਰੀ ਜਨਾਨੀਆਂ, ਸਾਰਾ ਬੇੜਾ, ਸਾਰਾ ਪਿੰਡ ਕਹਿੰਦੇ ਉਹ ਮਰਿਆ, ਮਰ ਚੁੱਕਿਆ ਹੈ, ਕਹਿੰਦੇ ਮਰ ਚੁੱਕਿਆ ਹੈ।
ਜਿਹੜਾ ਆਂਦਾ ਨਾ ਸਾਡੇ ਕੋਲੇ ਆਓ।
ਤੇ ਹੁਣ ਪਤਾ ਕੀ ਕਹਿੰਦੀ ਸਾਡੀ ਦੁਨੀਆ? ਕਹਿੰਦੇ ਜਦ ਤਾਂ ਤੁਸੀਂ ਆਏ ਨਹੀਂ, ਹੁਣ ਤੁਸੀਂ ਕਹਿੰਦੇ ਜਾਓ। ਕੀ ਕਰੀਏ ਅਸੀਂ? ਕੀ ਕਰੀਏ ਜੀ ਅਸੀਂ?
ਉਹ ਨਹੀਂ, ਅਸੀਂ ਨਹੀਂ ਨਹੀਂ, ਉਹ
ਕਿੱਥੇ ਦੀ ਕੀ? ਸਾਡਾ ਇਨਸਾਫ ਕੋਈ ਨਹੀਂ ਕਰ ਸਕਦਾ।
ਨਹੀਂ, ਗਲਤ ਨਾ ਕਹੇ ਕਿਸੇ ਨੂੰ।
ਭੈਣੇ ਮੇਰੀ,
ਗਲਤ ਨਹੀਂ, ਜੋ ਅਸੀਂ ਸੁਣ ਰਹੇ ਹਾਂ, ਜੋ ਸਾਨੂੰ ਕਹਿ ਰਹੇ ਅਸੀਂ, ਉਹ ਵੀਰੇ ਸੱਚ ਬੋਲ ਰਹੇ ਹੈ।
ਉਹ ਭੈਣੇ, ਭੈਣੇ ਮੇਰੀ ਗੱਲ ਸੁਣੋ, ਭੈਣੇ ਮੇਰੀ ਗੱਲ ਸੁਣੋ, ਤੁਹਾਡੇ ਪਿੰਡ 'ਚ ਕਿੰਨ
ਜਨਾਨੀਆਂ ਜਾਂਦੀ ਜਾਂਦੀਆਂ ਕਹਿ ਰਹੀਆਂ
ਮਤ ਕੀਤੀ ਖੜੇ ਸੀ।
ਭੈਣੇ ਭੈਣੇ
ਨਹੀਂ ਜੀ, ਅਸੀਂ ਖੜੇ ਸੀਗੇ
ਸਾਨੂੰ ਭਜਾ ਤਿਆ, ਕਹਿੰਦੇ ਮੁੰਡੇ ਦਾ ਵੈਂਟੀਲੇਟਰ ਕੱਢ ਕੇ ਦੇਖਣਾ।
ਜਿੰਨਾ ਚਿਰ ਉਹ ਨਹੀਂ ਆਉਂਦਾ।
ਭੈਣੇ ਮੈਨੂੰ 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 ਇੱਕ ਚੀਜ਼ ਦਾ ਜਵਾਬ ਦਿਓ।
ਹੁਣ ਸਾਨੂੰ ਬੇਵਕੂਫ ਬਣਾ ਰਹੇ ਲੋਕ। ਹਾਂਜੀ
ਤੁਹਾਡਾ ਮੁੰਡਾ, ਮੈਂ ਤੁਹਾਡੇ ਤੋਂ ਜਵਾਬ ਮੰਗਦਾ, ਤੁਹਾਡੇ ਪਿੰਡ 'ਚ ਕਿੰਨਾ ਬੰਦਾ, ਕਿੰਨਾ ਕਿੰਨੀ ਵੋਟ ਆ ਤੁਹਾਡੇ ਪਿੰਡ ਦੀ ਸਾਰੀ?
ਹਾਂਜੀ।
ਵੀਰੇ ਵੋਟਾਂ ਦਾ ਤਾਂ
ਮੇਰੀ ਗੱਲ, ਮੈਂ ਜਿੰਨੀ ਗੱਲ ਪੁੱਛੀ ਉਹਦਾ ਜਵਾਬ ਦਿਓ। ਕਿੰਨੀ ਕਿੰਨੀ ਵੋਟ ਆ?
ਹਜ਼ਾਰ ਦੋ ਹਜ਼ਾਰ ਤਾਂ।
ਭਾਈ ਸਾਹਿਬ ਅਨੂ ਬਾਬਾ ਜੀ ਅਨੂ ਪਿੱਛੇ ਕਰੋ ਆ ਇਹਨੂੰ ਕੈਮਰੇ ਵਾਲ ਨੂੰ, ਉਹ ਪਿੱਛੇ ਹੋ ਜਾ ਬਾਬਾ, ਪਿੱਛੇ।
ਹਜ਼ਾਰ, ਦੋ ਹਜ਼ਾਰ? ਠੀਕ ਆ, ਠੀਕ ਆ। ਇਹ ਭਾਵੇਂ ਤੁਸੀਂ ਤੁਸੀਂ ਮੰਨ ਲਓ ਤੁਹਾਡੇ ਪਿੰਡ 'ਚ ਪੰਜ ਹਜ਼ਾਰ ਵੋਟ ਆ, ਤੁਹਾਨੂੰ ਉਹ ਪੰਜ ਹਜ਼ਾਰ ਬੰਦਾ ਚਾਹੀਦਾ ਕਿ ਇੱਥੇ ਜਿੰਨੀ ਲੱਖਾਂ ਦੇ ਹਿਸਾਬ ਨਾਲ ਫੌਜ ਖੜੀ ਆ?
ਕੈਮਰਾ ਪੱਗ ਪੱਗ ਉਤਰ ਗਈ ਨਾ, ਫਿਰ ਇਹ ਲਈ ਤਾਂ ਕੈਮਰਾ ਉੱਪਰ ਕਰ।
ਤੁਹਾਡਾ ਤੁਹਾਡਾ ਪਿੰਡ ਜਾਂਦਾ ਜਾਵੇ, ਪ੍ਰਸ਼ਾਸਨ ਨਾਲ ਜੇ ਅਸੀਂ ਪੈਰ ਪੱਟੇ ਹੋਣ ਤਾਂ ਸਾਨੂੰ ਦੱਸੋ।
ਮੈਨੂੰ ਪਤਾ ਕੀ ਕਹਿੰਦੇ ਆ? ਕਹਿੰਦੇ ਜਦ ਤੂੰ ਆਈ ਨਹੀਂ, ਮਤਲਬ ਮੈਂ ਇੱਕ ਵੀ ਮਾਂ ਮੈਨੂੰ ਪਹਿਲਾਂ ਲਿਆ ਦੋ ਵੀ ਇੱਕ ਪਰਸੈਂਟ ਉਹਦੀ ਆਸ ਹੋਵੇ ਬੱਚੇ ਦੀ।
ਮਾਤਾ, ਇਹ ਤਾਂ ਮੈਨੂੰ ਕਹਿ ਇਹ ਤਾਂ ਮੈਨੂੰ ਕਹਿ ਕੇ ਕਿ ਮੈਂ ਪ੍ਰਸ਼ਾਸਨ ਨਾਲ ਮਿਲਿਆ
ਕਿ ਉਹਦੀ ਚੜ੍ਹਦੀ ਅਰਦਾਸ ਲਈ ਉਹਦੀ ਗੱਲ ਕਰੋ। ਅਸੀਂ ਡਾਕਟਰਾਂ ਨੂੰ ਕਰ ਰਹੇ ਹਾਂ ਕਿ ਡਾਕਟਰ ਸਾਹਿਬ ਇਹਦੇ ਵੱਧ ਤੋਂ ਵੱਧ ਇਲਾਜ ਕਰੋ। ਅਸੀਂ ਤਾਂ ਇਹ ਗੱਲ ਤੇ ਉਹਦੀ
ਗੁੰਮਰਾਹ ਕਰਿਆ ਪਿਆ, ਧੱਕਾ ਮੁੱਕੀ ਹਸਪੀਟਲ 'ਚ ਕੀਤਾ ਹੋਇਆ ਕਿ ਉਹ ਮਰ ਚੁੱਕਿਆ, ਇਹ ਨਹੀਂ ਹੈ ਜਦ ਕਿ ਬਾਹਰ ਦੇ ਬੰਦਿਆਂ ਤੋਂ ਚੈੱਕ ਕਰਾਇਆ।
ਕਿਉਂਕਿ ਇਹ ਸਾਰੇ ਇਕੱਠੇ ਹੋ, ਤੁਸੀਂ ਚਾਹੁੰਦੇ ਕਿ ਪ੍ਰਸ਼ਾਸਨ ਜਿਹੜਾ ਕਹਿ ਰਿਹਾ, ਪ੍ਰਸ਼ਾਸਨ ਦੀ ਗੱਲ ਮੰਨਦੇ
ਆਏ ਹੋ, ਉਹਦੀਆਂ ਲੱਤਾਂ ਬਾਹਾਂ ਹਿਲਦੀਆਂ।
ਤੇ ਹੁਣ ਬਾਬਾ ਜੀ ਗਏ ਸੀ ਤੇ ਬਾਹਰ ਡਾਕਟਰ ਵੀ ਜਾ ਕੇ ਬਾਹਰ ਦੇ ਡਾਕਟਰ ਵੀ ਮਿਲਾਏ, ਉਹ ਕਹਿੰਦੇ ਜਦ ਪਲਸ ਚੱਲ ਰਹੀ ਹੈ, ਧੜਕਣ ਚੱਲ ਰਹੀ ਹੈ, ਇੰਨਾ ਸਰੀਰ ਅਸੀਂ ਅਸੀਂ ਉਹਨੂੰ ਕਿੱਦਾਂ ਇੱਥੇ ਪਾ ਦਈਏ ਲਿਆ ਕੇ, ਕਿੱਦਾਂ ਲਿਆ ਕੇ ਪਾ ਦਈਏ?
ਕਿਸੇ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਨਾ। ਸਾਰੀ ਸੰਗਤ ਸੁਣਦੀ ਆ।
ਕਿੱਦਾਂ ਲਿਆ ਕੇ ਪਾ ਦਈਏ?
ਚਲੋ
ਕੀ ਕਹਿੰਦੇ
ਸਵਾਸ ਪੂਰੇ ਹੋਵੇ ਸਾਡੇ ਕੋਲ।
ਭੈਣੇ ਭੈਣੇ ਭੈਣੇ, ਅਸੀਂ ਇੱਕ ਗੱਲ
ਫਿਰ ਉਹਦੀ ਥਾਂ ਤੇ ਮੈਂ ਨਾ ਉਹਦਾ ਸਿਰ ਪਿਆ ਹੋਊਗਾ ਜਿਹੜਾ ਬੋਲੂਗਾ।
ਅਸੀਂ ਅਸੀਂ ਇੱਕ ਗੱਲ ਕਹਿ ਦਿੰਨੇ ਆ ਭੈਣੇ, ਤੁਸੀਂ ਕਹਿ ਰਹੇ ਕਿ ਲੋਕੀ ਕਹਿੰਦੇ, ਲੋਕੀ ਕਹਿੰਦੇ, ਲੋਕੀ ਕੁਛ ਮਰਜ਼ੀ ਕਹਿਣ, ਲੋਕਾਂ ਨੇ ਮੈਨੂੰ ਵੀ ਕਹਿਤਾ ਕਿ ਮੈਂ ਪ੍ਰਸ਼ਾਸਨ ਨਾਲ ਮਿਲਿਆ। ਅਸੀਂ ਇਹ ਐਲਾਨ ਕਰ ਕੀਤਾ ਕਿ ਮਹਾਰਾਜ ਜਿਹੜਾ ਮੁੰਡਾ ਸਾਡਾ ਸ਼ਹੀਦ ਹੋਇਆ ਉਹਨੂੰ ਯੋਧੇ ਦਾ ਦਰਜਾ ਦਿੱਤਾ ਜਾਊਗਾ ਅੱਜ ਤੋਂ ਬਾਅਦ, ਕਿਉਂਕਿ ਉਹਨੇ ਸਾਡੇ ਪੰਜਾਬ ਦੀਆਂ ਸੁੱਤੀਆਂ ਜ਼ਮੀਰਾਂ ਜਗਾਤੀਆਂ ਨੇ। ਦੂਜੀ ਗੱਲ, ਜੇ ਕਿਸੇ ਵੀ ਬੰਦੇ ਨੇ, ਹੁਣ ਦੁਬਾਰਾ ਐਲਾਨ ਕਰ ਰਹੇ ਆ, ਜੇ ਕਿਸੇ ਨੇ ਵੀ ਉਹਨੂੰ ਕਿਹਾ ਮੁੰਡੇ ਨੂੰ ਜਿਹੜਾ ਹਸਪਤਾਲ ਪਿਆ ਕਿ ਉਹਦੇ ਉਹ ਆਪਣੇ ਸਵਾਸ ਤੇ ਆ ਗਿਆ, ਤੇ ਉਹਦੇ ਨਾਲ ਦੇ ਬੈੱਡ ਤੇ ਉਹਨੂੰ ਪਾਵਾਂਗੇ ਅਸੀਂ। ਪੁਲਿਸ ਵਿੱਚ ਨਹੀਂ ਆਊਗੀ। ਖਾਲਸਾ ਪੰਥ ਉਹਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ, ਕੀਰਤਨ ਸੋਹਿਲਾ ਪੜ੍ਹ ਕੇ ਤੇ ਉਹਦੀ ਅਰਦਾਸਾਂ ਸੋਧ ਕੇ ਆਊਗਾ ਨਾਲ ਦੇ ਬੈੱਡ ਤੇ। ਜੇ ਨਾ ਪਾਇਆ ਤੇ ਨਾ ਜਸਦੀਪ ਸਿੰਘ ਖਾਲਸਾ ਨਹੀਂ ਆ।
ਜਿੰਨੀ ਉਹਦੀ ਲਿਖੀ ਉਹਨੇ ਉਹਨੇ ਸਾਹ ਲੈਣੇ, ਪਰ ਉਹ ਜਿਉਂਦਾ ਹੈ ਨਾ
ਠੀਕ ਆ।
ਪਤਾ ਕੀ ਹੈ, ਆਪਾਂ ਇੱਥੇ ਬੈਸੀ ਜਾਂਦੇ, ਟਾਈਮ ਵੇਸਟ ਕਰਦੇ ਹਾਂ।
ਵੀਰੇ, ਜਿਉਂਦਾ ਹੈ। ਹਾਂਜੀ।
ਆਪਾਂ ਨਾਲ ਚੱਲੀਏ, ਤੂੰ ਨਾਲ ਬੈਠ, ਅਰਦਾਸ ਕਰ, ਖਾਲਸਾ ਜੀ ਵੀ ਅਰਦਾਸ ਕਰ ਰਹੇ ਆਪਾਂ ਡਾਕਟਰਾਂ ਨਾਲ ਗੱਲ ਕਰੀਏ, ਜੇ ਕੋਈ ਬੈਟਰ ਇਲਾਜ ਦੀ ਲੋੜ ਹੈ, ਕੋਈ ਵਧੀਆ ਡਾਕਟਰ ਮੰਗਾਉਣ ਦੀ ਲੋੜ ਆ, ਆਪਾਂ ਤੇਰੇ ਨਾਲ ਹੈ।
ਸਾਰੇ ਸਾਰੀ- ਸਾਰੇ-
ਸਾਰੇ ਇਹ ਅਰਦਾਸ ਕਰਨਗੇ, ਆਪਾਂ ਪ੍ਰਸ਼ਾਸਨ ਪੱਖੋਂ ਪੂਰਾ ਜੋਰ ਲਾਵਾਂਗੇ। ਆਪਾਂ ਇੱਥੇ ਖੜ ਕੇ ਬਹਿਸ ਕੇ ਤੇ ਨਾ ਨਹੀਂ ਨਾ ਕੁਝ ਹੋਊਗਾ, ਆਪਾਂ ਜੇ ਜਾਵਾਂਗੇ ਉੱਥੇ ਤਾਂ ਹੀ ਹੋਊਗਾ ਨਾ ਜੀ।
ਸਾਰੀ
ਸਾਰੇ ਭਰਾ ਭੈਣੇ ਤੇਰੇ ਨਾਲ
ਜੇ ਤੁਹਾਡੇ ਨਾਲ ਖੜੇ ਨੇ, ਆਪਾਂ ਜਾ ਕੇ ਹੋਣਾ। ਇੱਥੇ ਬਹਿਸ ਕੇ ਟਾਈਮ ਬਰਬਾਦ ਕਰਕੇ ਕੀ ਨਿਕਲੂਗਾ? ਤੁਸੀਂ ਨਾਲ ਆਓ, ਡਾਕਟਰ ਸਾਹਿਬ ਕੋਲ ਚੱਲਦੇ ਆ, ਆਪਾਂ ਮਿਲਦੇ ਆ, ਕੋਈ ਨਹੀਂ, ਆਪਾਂ ਹਰ ਪੱਖੋਂ ਨਾਲ ਖੜੇ ਆ ਤੁਹਾਡੇ।
ਦਿਹਾੜੀਦਾਰ ਬੰਦਾ, ਸਾਡੇ ਕੋਲ ਖਰਚਾ ਨਹੀਂ ਹੈਗਾ ਜੇ।
ਉਹ ਬੀਬੀ, ਪਹਿਲੇ ਦਿਨ ਤੋਂ ਆਪਾਂ ਖੜੇ ਆ।
ਪ੍ਰਸ਼ਾਸਨ ਤਾਂ ਕਹਿ ਹੀ ਨਹੀਂ ਰਿਹਾ ਵੀ ਪੈਸੇ ਦਿਓ, ਪੈਸੇ ਤਾਂ ਮੰਗ ਹੀ ਨਹੀਂ ਰਹੇ।
ਨਹੀਂ, ਅਸੀਂ ਲਿਖ ਕੇ ਦੋ ਸਾਨੂੰ ਵੀ ਹੋਇਆ ਵੀ ਸਾਨੂੰ ਵੀ ਹੈ ਕੁਛ।
ਬੀਬੀ, ਮੁਆਵਜ਼ਾ ਦਵਾਵਾਂਗੇ ਤੁਹਾਨੂੰ, ਇੱਕ ਪੈਸਾ ਨਹੀਂ ਦੇਣਾ ਤੁਸੀਂ।
ਮਾਤਾ, ਤੁਸੀਂ ਸਾਰੀ
ਆਪਾਂ ਖੜੇ ਆ, ਆਪਾਂ ਤਿਆਰ ਆ, ਆਪਾਂ ਖੜੇ ਆ, ਆਪਾਂ ਪਹਿਲੇ ਦਿਨ ਤੋਂ ਖੜੇ ਆ।
ਕਰਾਉਣ ਨੂੰ ਵੀ
ਸਾਰੀ ਮੀਡੀਆ ਖੜੀ ਆ, ਮੀਡੀਆ ਦੇ ਵਿੱਚ ਮੈਂ ਐਲਾਨ ਕਰਤਾ ਦਿੱਤਾ, ਜੇ ਪ੍ਰਸ਼ਾਸਨ ਵੀ ਸਾਥ ਨਹੀਂ ਦਊਗਾ ਮੈਂ ਤੁਹਾਨੂੰ ਮੈਂ ਖਰਚਾ ਦਊਂਗਾ।
ਬੱਚੇ ਦਾ- ਬੱਚੇ ਦੇ ਪਿਓ ਨਾਲ ਆਪਾਂ ਜਾ ਕੇ ਆਏ ਆ ਪਰਸੋਂ, ਆਪਾਂ ਡਾਕਟਰ ਸਾਹਿਬ ਨੂੰ
ਤੁਸੀਂ ਜਾਓ ਇੱਕ ਵਾਰੀ ਨਾਲ ਉੱਥੇ ਜਾ ਕੇ ਸਾਰੀ ਸਿਚੁਏਸ਼ਨ ਨੂੰ ਸਮਝੋ, ਤੁਸੀਂ ਨਾਲ ਜਾਓ, ਤੁਸੀਂ ਨਾਲ ਜਾਓ ਇਹਨਾਂ ਦੇ।
ਤੁਸੀਂ ਚਲੋ ਸਾਡੇ ਨਾਲ ਚੱਲੋ, ਆਪਾਂ ਸਾਰੇ ਤੁਹਾਡੇ ਲਈ ਅਰਦਾਸ ਕਰ ਰਹੇ ਹਾਂ, ਆਓ ਭੈਣ ਜੀ।
ਸਾਰੀ ਸੰਗਤ ਨੂੰ ਬੇਨਤੀ ਆ, ਹਸਪਤਾਲ ਚੱਲ ਕੇ ਵਾਹਿਗੁਰੂ ਦਾ ਜਾਪ ਕਰਦੇ ਹੋਏ ਚਲੋ ਤੇ ਚੜ੍ਹਦੀ ਕਲਾ ਦੀ ਅਰਦਾਸ ਕਰੋ।
ਚੜ੍ਹਦੀ ਕਲਾ ਦੀ ਕਰੋ ਤੁਸੀਂ ਅੱਗੇ।